ਸਿਆਣੀ ਬੜੀ ਬੰਦੀ ਐ, ਸਾਰੀ ਗਲੀ 'ਚ ਲੱਡੂ ਦੇ ਆਈ ਐ, ਹੈਂ, ਤੇ ਸਾਡੇ ਵੱਲ ਅਜੇ ਤੱਕ ਨਹੀਂ ਪਹੁੰਚੀਗੀ। ਬੰਦਾ ਪੁੱਛੇ ਪਹਿਲਾਂ ਇੱਧਰ ਦੀ ਗਲੀ ਨੂੰ ਦੇ, ਫੇਰ ਉੱਧਰ ਜਾ। ਕਰਦੀ ਮੈਂ ਭੈਣ ਜੀ ਉਹਨਾਂ ਨਾਲ ਗੱਲ, ਨਾਲ ਲੱਸੀ ਦੇ ਆਵਾਂ। ਮੈਂ ਤੇ ਕੜੀ ਬਣਾਈ ਐ, ਦੇਣੀ ਤੇ ਇੱਧਰ ਵੀ ਸੀ ਲੱਸੀ, ਪਰ ਹੁਣ ਨਹੀਂ ਦੇਣੀ। ਬੂਆ ਵੀ ਖੁੱਲਾ ਛੱਡਿਆ। ਭੈਣ ਜੀ ਘਰੇ ਹੀ ਹੋ? ਓ
ਆਜੋ ਆਜੋ ਭੈਣ ਜੀ, ਘਰ ਹੀ ਆ।
ਲੈ, ਮੈਂ ਕਿਹਾ ਲੱਸੀ ਲਿਆਈ ਆ ਤੁਹਾਡੇ ਵਾਸਤੇ, ਰੱਖ ਲੋ।
ਕੀ ਲੈ ਜੇ? ਚੱਲ ਇਹ ਤੇ ਵਧੀਆ ਕੀਤਾ ਜੇ, ਕੜੀ ਬਣਾਵਾਂਗੇ।
ਮੈਂ ਤੇ ਬਣਾਈ ਆ, ਮੈਂ ਕਿਹਾ ਚਲੋ ਤੁਹਾਡਾ ਵੀ ਰਾਤ ਦਾ ਡੰਗ ਸਰ ਜਾਏਗਾ।
ਚੱਲ ਇਹ ਤੇ ਬਹੁਤ ਵਧੀਆ ਕੀਤਾ ਜੀ, ਮੇਰਾ ਅੱਗੇ ਬੜਾ ਦਿਲ ਕਰਨ ਡਿਆ ਸੀ ਕੜੀ ਖਾਣ ਨੂੰ।
ਖੱਟੀ ਖੱਟੀ ਗਈ ਜੇ।
ਆਹੋ, ਪਤਾ ਕੀ, ਦਹੀਂ ਦੀ ਬਣਾਈ ਦੀ ਤੇ ਹੈ ਪਰ ਸਵਾਦ ਨਹੀਂ ਬਣਦੀ, ਲੱਸੀ ਦੀ ਸਵਾਦ ਲੱਗਦੀ ਆ।
ਨਹੀਂ, ਮੈਨੂੰ ਤੇ ਮੈਨੂੰ ਤਾਂ ਪਿੰਡੋਂ ਆਈ ਸੀ ਤੇ ਮੈਂ ਤੁਹਾਡੇ ਵਾਸਤੇ ਨਾ ਰੱਖਾਂ, ਇਹ ਹੋ ਸਕਦਾ ਹੈ?
ਪੇਕੇ ਆਇਆ ਹੋਣਾ ਕੋਈ।
ਆਹੋ, ਵੱਡਾ ਵੀਰਾ ਆਇਆ ਸੀ, ਆਇਆ ਸੀ ਲੰਘਦਾ ਲੰਘਦਾ ਤੇ ਨਾਲ ਦੇ ਕੇ ਚਲਾ ਗਿਆ ਡੋਲ ਇਹ ਵੀ।
ਚਲੋ ਅੱਛਾ,
ਮੈਂ ਕਿਹਾ ਥੋੜੀ ਆਪ ਬਣਾ ਲਈ, ਥੋੜੀ ਤੁਹਾਨੂੰ ਦੇ ਦਿੱਤੀ। ਜਾਣਾ ਤੇ ਮੈਂ ਸ਼ੰਮੀ ਭੈਣ ਜੀ ਵੱਲ ਵੀ ਸੀ, ਪਰ ਮੈਂ ਹੁਣ ਨਹੀਂ ਜਾਇਆ ਕਰਨਾ।
ਕਿਉਂ, ਕੀ ਗੱਲ ਹੋ ਗਈ?
ਉਹ ਛੱਡੋ, ਪਰਸੋਂ ਦੀ ਐਕਟਿਵਾ ਨਵੀਂ ਕਢਾਈ ਐ ਅਸੀਂ, ਤੁਹਾਨੂੰ ਨਹੀਂ ਪਤਾ?
ਅੱਛਾ, ਮੈਨੂੰ ਤਾਂ ਪਤਾ ਨਹੀਂ। ਨਾ ਦੱਸਿਆ ਹੀ ਨਹੀਂ ਉਹਨਾਂ ਨੇ, ਨਾ ਕੋਈ ਲੱਡੂ ਨਾ ਕੁਛ।
ਵੇਖ ਲੋ। ਹੂੰ, ਵੰਡਣ ਤੇ ਦਹੀਂ ਲੱਡੂ ਆ। ਸਵੇਰੇ ਮੈਂ ਕੱਪੜੇ ਸੁੱਕਣੇ ਪਾਉਣ ਦੀ ਤੇ ਕੋਠੇ ਇੰਜ ਮਾੜੀ ਜਿਹੀ ਝਾਤੀ ਮਾਰੀ ਤੇ ਕੱਪੜੇ ਛੰਡ ਛੰਡ ਕੇ ਮੈਂ ਇਸ਼ਾਰਾ ਵੀ ਕੀਤਾ ਹੈ ਤੇ ਘਰੇ ਮੇਰੇ ਵੱਲ ਤੱਕ ਲਏਗੀ, ਪਰ ਨਾ ਜੀ ਨਾ, ਅੱਖ ਥੋੜੀ ਮੇਲਣ ਦਈ ਸੀ। ਪਹਿਲਾਂ ਤੇ ਐਕਟਿਵਾ ਦੇ ਉੱਤੇ ਮਤਲਬ ਆਪਣਾ ਕੋਈ ਸੇਰਾ ਸੂਰਾ ਲਾ ਕੇ ਪਤਾ ਨਹੀਂ ਉਹਨੂੰ ਕੀ ਕਰਨ ਦਈ ਸੀ, ਅੰਮ੍ਰਿਤ ਪਾਉਣ ਦਈ ਸੀ।
ਅੱਛਾ,
ਬਾਅਦ ਚ ਦੋ ਤਿੰਨ ਡੱਬੇ ਵੀ ਫੜੇ ਹੋਏ ਸੀ ਤੇ ਕੁੜੀ ਆਪਣੀ ਨੂੰ ਆਵਾਜ਼ ਦਿੰਦੀ ਐ, ਕੋਲੀਆਂ 'ਚ ਨਾ ਲੱਡੂ ਪਾ ਕੇ ਨਾ, ਉਹ ਅਨਬ੍ਰੇਕਰ ਦੀਆਂ ਕੋਲੀਆਂ ਮੰਗਾਈਆਂ ਹੋਣੀਆਂ ਨੇ ਕਿ ਭਾਂਡੇ ਗਵਾਚ ਜਾਂਦੇ ਨੇ, ਤੇ ਉਧਰ ਸਾਰੇ ਪਾਸੇ ਨਾਲ ਦੇ ਪਾਸੇ ਸਾਰੇ ਲੱਡੂ ਦੇਣੇ ਸ਼ੁਰੂ ਕਰਤੇ ਨੇ।
ਤੁਹਾਡੇ ਵੱਲ ਦੇ ਗਈ ਆ?
ਸਿਰ ਸਵਾਹ ਤੇ ਮਿੱਟੀ।
ਮੇਰੇ ਵੱਲ ਵੀ ਨਹੀਂ ਆਈ।
ਇਹ ਤਰੀਕਾ ਵੈਸੇ ਚੰਗਾ ਹੈ।
ਆਹ ਦੋ ਘਰ ਛੱਡ ਦੋ ਤੇ ਬਾਕੀ ਸਾਰੀ ਗਲੀ 'ਚ ਦੇ ਦੋ।
ਆ ਨਹੀਂ, ਇੱਧਰ ਕਹਿੰਦੇ ਆਈ ਨਹੀਂ ਨਾ।
ਅੱਛਾ,
ਤੈਨੂੰ ਪਹਿਲਾਂ ਇੱਧਰ ਗਵਾਂਢ ਲੱਗਦਾ ਕਿ ਉਹ ਮੋੜ ਕੇ ਗਲੀ ਦਾ ਲੱਗਦਾ?
ਦੂਜੀ ਗਲੀ ਨਾ ਜ਼ਿਆਦਾ ਵਰਤਦੀ ਹੈ ਨਾ,
ਨਹੀਂ ਤੇ ਫਿਰ ਸਾਡੇ ਘਰ ਮੇਰੇ ਮੂੰਹ ਹੁਣ ਸ਼ਬਦ ਮਾੜੇ ਨਿਕਲਦੇ, ਗੂੰ ਖਾਣ ਨੂੰ ਆਉਂਦੀ ਹੈ। ਹੈਂ,
ਗੱਲਾਂ ਕਰਨ ਨੂੰ ਇੱਥੇ ਆ ਜਾਂਦੀ।
ਆਪਾਂ ਕਰਾਇਆ ਪਾਠ, ਸਭ ਤੋਂ ਪਹਿਲਾਂ ਤੁਹਾਡੇ ਵੱਲ ਤੇ ਉਹਦੇ ਵੱਲ ਮੈਂ ਗਈ ਆ, ਆ ਵਿਚਲੀ ਦੀਦੀ ਵੱਲ ਮੈਂ ਬਾਅਦ ਚ ਗਈ ਆ। ਮੇਰੀ ਸੱਸ ਮੈਨੂੰ ਪਤਾ ਕਿੰਨਾ ਬੋਲਦੀ ਪਈ ਇਸ ਟਾਈਮ, ਕਹਿੰਦੀ ਲੱਸੀ ਲੈ ਕੇ ਜਾਣੀ ਹੂੰ ਤੇ ਗੁਰਜੀਤ ਭੈਣ ਜੀ ਵੱਲ ਲੈ ਜਾ, ਅਮ- ਨਾਲ ਦੀ ਜਿੰਦਰ ਵੱਲ ਵੀ ਲੈ ਜਾ, ਪਰ ਉਹਦੇ ਵੱਲ ਨਹੀਂ ਲੈ ਕੇ ਜਾਣੀ।
ਏਦਾਂ ਹੀ ਹੈ ਫਿਰ, ਚੱਲ ਜਿੱਦਾਂ ਚ ਕੋਈ ਵਰਤੇ ਉਦਾਂ ਹੀ ਵਰਤਣਾ ਚਾਹੀਦਾ, ਕਿ ਐਵੇਂ ਕਿ ਕਿਸੇ ਦੇ ਉੱਤੇ ਚੜੀ ਜਾਓ ਚੜੀ ਜਾਓ, ਹਨਾ ਵੀ।
ਹੂੰ, ਐਕਟਿਵਾ ਲੈ ਕੇ ਤੇ ਛੂੰ ਛੂੰ ਰਾਤੀ ਲੱਗੀ ਹੋਈ ਸੀ ਵਾਵਾ। ਸ਼ਰਮ ਨਹੀਂ ਆਉਂਦੀ? ਆ ਉਮਰ ਹੈ, ਬੰਦਾ ਪੁੱਛੇ ਬੱਚਿਆਂ ਨੇ ਇਹ ਚੀਜ਼ਾਂ ਚਲਾਣੀਆਂ ਕਰਨੀਆਂ, ਤੂੰ ਖਸਮ ਨੂੰ ਪਿੱਛੇ ਬਿਠਾ ਕੇ ਤੇ ਦੇ ਗਲੀ ਦੇ ਗੇੜੇ ਲਾਉਣ ਨਹੀਂ ਆ।
ਆਹੋ, ਆਪ ਹਾਣੀ ਉਹਦੀ ਕੁੜੀ ਹੋਈ ਆ।
ਵੇਖ ਲਾ ਪੈਟਰੋਲ ਨੂੰ।
ਕੁੜੀ ਨੂੰ ਸਿਖਾਵੇ ਮਗਰ ਪਵੇ।
ਨਾ ਨਾ, ਉਹ ਰਿਕਸ਼ਿਆਂ ਤੇ ਜਾਂਦੀ ਫਿਰਦੀ ਉਹ ਉਹ ਰਿਕਸ਼ਿਆਂ ਤੇ ਜਾਂਦੀ ਆ, ਆਪਣੇ ਵਾਸਤੇ ਐਕਟਿਵਾ ਲਿੱਤੀ ਹੈ, ਬੁਟੀਕ ਜੋ ਚਲਦੀ ਹੈ ਨਾ।
ਹਾਂ,
ਪਰ ਮੇਰੀ ਗੱਲ ਸੁਣ ਲਓ, ਇਹ ਤੁਹਾਡਾ ਮੇਰਾ ਪਿਆਰ ਹੈ, ਤੁਸੀਂ ਮੇਰੀ ਗੱਲ ਨਹੀਂ ਕਦੀ ਕੱਟੀ, ਮੈਂ ਤੁਹਾਡੀ ਨਹੀਂ ਜੇ ਕਦੀ ਕੱਟੀ। ਅਸੀਂ ਇਹਦੇ ਕੋਲ ਸੂਟ ਨਹੀਂ ਜੇ ਸਵਾਣੇ ਹੁਣ।
ਨਹੀਂ, ਮੈਂ ਤੇ ਬੜੇ ਚਿਰ ਦੇ ਸਮਾਂ ਬੰਦ ਕਰਤੇ ਆ। ਮੈਂ ਹੁਣ ਦੋ ਤਿੰਨ ਸੂਟ ਸਵਾਏ ਨਾ ਗਰਮੀਆਂ ਵਾਲੇ, ਮੈਂ ਨੀ ਉਹਦੇ ਕੋਲ ਸਵਾਏ। ਉਹਦੇ ਨਾਲ ਹੀ ਪਰਾਂ ਬੁਟੀਕ ਨੀ ਇੱਕ ਹੋਰ ਖੁੱਲੀ ਨਵੀਂ, ਪੈਸੇ ਵੀ ਘੱਟ ਲੈਂਦੀ, ਸੂਟ ਵੀ ਵਧੀਆ ਸਿੰਦੀ।
ਆਹੋ। ਸੱਚੀ?
ਹਾਂ, ਐ ਲੈਸਾਂ ਲੂਸਾਂ ਲਾ ਕੇ ਬੜੇ ਸੋਹਣੇ ਸਿੱਤੇ ਉਹਨੇ।
ਤੇ ਲੰਘ ਜੀਏ ਫਿਰ ਇਹਦੇ ਬੂਹੇ ਤੋਂ ਹੀ ਲੰਘੀਏ।
ਮੈਂ ਲੰਘ ਕੇ ਦੇ ਆਈ, ਮੈਂ ਤਾਂ ਸਮਾ ਵੀ ਲਏ ਦੋ ਤਿੰਨ।
ਵਾਏ।
ਮੇਰੇ ਵੱਲ ਤਾਈਓ ਨਹੀਂ ਆਈ ਲੱਡੂ ਲੈ ਕੇ ਨਾ, ਮੈਨੂੰ ਪਤਾ ਲੱਗ ਗਿਆ ਵਾ।
ਨਹੀਂ ਚਲੋ, ਹੁਣ ਦੁਕਾਨਾਂ ਇੱਕ ਲਾਈਨ 'ਚ ਚਾਰ ਪੰਜ ਹੁੰਦੀਆਂ ਨੇ। ਹੁਣ ਜਿਹਦਾ ਸਾਨੂੰ ਸਸਤਾ ਵੀ ਕੰਮ ਪਏਗਾ, ਸਾਡੀ ਜੇਬ ਦੇ ਮੁਤਾਬਕ ਹੋਏਗਾ, ਅਸੀਂ ਤਾਂ ਉਹਦੇ ਕੋਲ ਜਾਵਾਂਗੇ ਨਾ।
ਉਹ ਤੇ ਕੋਈ ਜਾਣਾ।
ਤੇ ਤੂੰ ਮੂੰਹ ਤਾਂ ਫੁਲਾ ਲਿਆ, ਲੱਡੂ ਤਾਂ ਨਹੀਂ ਦਿੱਤੇ।
ਜਿੱਦਣ ਮੈਂ ਵਾਪਸ ਲੈਣ ਗਈ ਨਾ ਸੂਟ, ਜਿੱਦਣ ਮੈਂ ਦੇਣ ਗਈ ਉਦੋਂ ਤੇ ਹਨੇਰਾ ਸੀ, ਨੂੰ ਪਤਾ ਨਹੀਂ ਲੱਗਾ।
ਅੱਛਾ।
ਜਦੋਂ ਮੈਂ ਲੈਣ ਗਈ, ਮੈਂ ਸ਼ਾਮਾਂ ਨੂੰ ਜਾਣਾ ਸੀ ਤੇ ਮੈਂ ਦੁਪਹਿਰਾਂ ਪਈਆਂ ਨੂੰ ਚਲ ਗਈ।
ਨਹੀਂ ਮੈਂ ਨਾ ਐਵੇਂ
ਇਹ ਰੋਟੀ ਖਾਣ ਡਈ ਸੀ ਦੁਕਾਨ ਤੇ ਬੈਠੀ ਤੇ ਦਾ ਧਿਆਨ ਇਹਦਾ ਬਾਹਰ ਨੂੰ ਸੀ, ਮੈਨੂੰ ਲੰਘਦੀ ਵੇਖ ਲਿਆ।
ਇਹੀ ਤਾਂ ਹੈ, ਸਾਰਾ ਦਿਨ ਮੈਂ ਕਹਿੰਦੀ ਘਰ ਦਾ ਕੰਮ ਮੁਕਾ ਕਿਵੇਂ ਲੈਂਦੀ ਹੈ। ਸਾਰਾ ਦਿਨ ਦੁਕਾਨ ਤੇ ਬੈਠੀ ਰਹੇਗੀ, ਮਸ਼ੀਨ ਘੱਟ ਚਲਾਏਗੀ ਤੇ ਧਿਆਨ ਇੱਧਰ ਇੱਧਰ ਲੋਕਾਂ ਵੱਲ ਹੋਏਗਾ, ਫਲਾਣਾ ਕੀ ਕਰਦਾ, ਢਿੰਗੜਾ ਕੀ ਕਰਦਾ। ਕੋਈ ਵੈਸੇ ਲਿਫਾਫਾ ਲੈ ਕੇ ਲੰਘੇਗਾ, ਉਹਨੂੰ ਵੀ ਕਹਿ ਦੇਗੀ ਸੂਟ ਮੇਰੇ ਕੋਲ ਸਵਾ ਲਓ। ਬੰਦਾ ਪੁੱਛੇ ਜ਼ਬਰਦਸਤੀ ਹੈ।
ਹਾਂ, ਏਦਾਂ ਹੀ ਕਰਦੀ ਆ।
ਦੋ ਸੂਟ ਇਹਨੇ ਮੇਰੇ ਖਰਾਬ ਕੀਤੇ ਨੇ ਇੰਨੇ ਇੰਨੇ ਮਹਿੰਗੇ।
ਨਿਆਣਿਆਂ ਨੂੰ ਵੀ ਦੁਪਹਿਰੇ ਠੰਡੀਆਂ ਹੀ ਰੋਟੀਆਂ ਸਵੇਰੇ ਹੀ ਲਾ ਕੇ ਰੱਖ ਜਾਂਦੀ ਆ। ਇੰਨਾ ਨੀ ਕਰਦੀ ਵੀ ਤੇਰੀ ਕਿਹੜੀ ਬੁਟੀਕ ਦੂਰ ਆ, ਨੇੜੇ ਤੇ ਹੈਗੀ, ਦੁਪਹਿਰੇ ਘੰਟਾ ਘਰ ਆ, ਨਾਲੇ ਆਪ ਰੋਟੀ ਗਰਮ ਗਰਮ ਖਾ ਕੇ ਜਾ, ਨਾਲੇ ਨਿਆਣਿਆਂ ਨੂੰ ਗਰਮ ਗਰਮ ਸਵੇਰੇ ਹੀ ਲੋਹਾ ਫੁੱਕਾ ਕਰਕੇ ਰੱਖ ਜਾਂਦੀ ਹੈ।
ਹੂੰ। ਵੇਲੋ ਭੈਣ ਜੀ, ਉਹ ਦਿਨ ਭੁੱਲ ਗਈ ਜੇ, ਇਹਦੇ ਘਰ ਮਿਸਤਰੀ ਲੱਗੇ ਸੀ ਜਦੋਂ ਇਹਨੇ ਰਸੋਈ ਨਵੀਂ ਬਣਵਾਈ। ਕਦੀ ਤੁਹਾਡੇ ਵੱਲ ਦੁਪਹਿਰ ਦੀ ਰੋਟੀ, ਕਦੀ ਮੇਰੇ ਵੱਲ। ਮੈਂ ਤੇ ਕਈ ਵਾਰੀ ਰਾਤੀ ਵੀ ਰੋਟੀ ਸਬਜ਼ੀ ਭੇਜ ਦੇਣੀ ਕਿ ਚੱਲ ਆਂਢ ਗੁਆਂਢ ਪਹਿਲਾਂ, ਰਿਸ਼ਤੇਦਾਰੀ ਬਾਅਦ ਚ।
ਮਿਸਤਰੀਆਂ ਦੀ ਚਾਹ ਸਾਡੇ ਗੈਸਾਂ ਤੇ ਬਣਾਉਂਦੀ ਸੀ।
ਹਾਂ।
ਚੱਲ ਦੁੱਧ ਪੱਤੀ ਲੈ ਆਉਂਦੀ ਹੁੰਦੀ ਸੀ, ਗੈਸ ਤੇ ਸਾਡੀ ਲੱਗਦੀ ਸੀ ਨਾ। ਉਹ ਕਿਹੜਾ ਇਹਨੇ ਕਦੀ ਕਿਹਾ ਸੀ।
ਮੇਰੀ ਸੱਸ ਨੇ ਤੇ ਮੈਨੂੰ ਕੋਰਾ ਕਹਿ ਦਿੱਤਾ, ਕਹਿੰਦੇ ਜੇ ਤੂੰ ਉਹਦੇ ਨਾਲ ਵਰਤੀ ਨਾ, ਉਸ ਤੋਂ ਬਾਅਦ ਆਪਣਾ ਹਿਸਾਬ ਲਾ ਲਈ। ਹੁਣ ਸੱਸ ਨਾਲ ਕੌਣ ਘਰ ਪੰਗਾ ਲਵੇ, ਸੱਸਾ ਸੱਪ ਤੇ ਸੱਸਾ ਸੱਪ।
ਸਹੀ ਗੱਲ ਹੈ।
ਮੈਂ ਆਪਣੇ ਤੇ ਡੰਗ ਮਰਵਾਣਾ ਹੈਗਾ ਵੈ।
ਆਂਢ ਗੁਆਂਢ ਨਾਲ ਪੰਗਾ ਲੈ ਲੈ, ਕੋਈ ਗੱਲ ਨੀ, ਸੱਸ ਨਾਲ ਨੀ ਲਿਆ ਜਾਂਦਾ।
ਕੱਲ ਨੂੰ ਮੈਂ ਵੀ ਨੂੰਹ ਲਿਆਣੀ ਹੈ, ਉਹਨੇ ਮੇਰੀ ਨੂੰਹ ਨੂੰ ਮੇਰੀ ਸੁਣਨ ਦੇਣੀ, ਉਹਨੇ ਕਹਿਣਾ ਇਹ ਮੇਰੀ ਨਹੀਂ ਸੀ ਸੁਣਦੀ, ਤੂੰ ਵੀ ਨਾ ਦੀ ਸੁਣੀ। ਮਾਰਾ ਲੰਮੀਆਂ ਉਮਰਾਂ ਕਰੇ। ਪਰ ਮੈਂ ਦਊਂਗੀ ਸੂਟ, ਪਰ ਉੱਤੋਂ ਦੀ ਟੱਪ ਕੇ ਜਾਊਂਗੀ। ਮੈਂ ਤੇ ਬੂਹੇ, ਮੈਂ ਤੇ ਮੱਥੇ ਲੱਗਣਾ ਹੀ ਨਹੀਂ। ਆਹੀ ਘਰ ਪਾਠ ਕਰਾਇਆ, ਮੇਰੀ ਸੱਸ ਨੇ ਕਿੰਨਾ ਮਾਨ ਤਾਨ ਕੀਤਾ। ਤੁਹਾਨੂੰ ਵੀ ਚਲੋ ਅਸੀਂ ਵਰਤਦੇ ਭੈਣਾਂ ਤੇਰਾ ਕੱਪੜੇ ਦਿੱਤੇ, ਇਹਨੂੰ ਵੀ ਦਵਾਏ ਕਿ ਮੰਮੀ ਚਲੋ ਨਨਾਨਾ ਨੂੰ ਦਿੱਤੇ ਤੇ ਇਹਨੂੰ ਵੀ ਘਰ ਦੀ ਧੀ ਸਮਝੀਏ। ਸਾਡਾ ਦੋ ਤਿੰਨ ਜਾਣੇ ਦਾ ਤਾਂ ਜੋਟਾ ਆਪਸ ਚ ਤੋੜ ਗਈ ਨਾ ਜੋਟਾ।
ਜੋਟਾ ਵਾ ਇਹ ਤੇ ਹੈ ਵਾ। ਇਹਨੂੰ ਹੁਣ ਜਿਹੜੀ ਨਵੀਆਂ ਨਵੇਂ ਆਏ ਨਾ, ਜਿਹੜੇ ਪਰੇ ਨਵੇਂ ਆਏ ਨਾ, ਉਹਨਾਂ ਨਾਲ ਬੜੀ ਬਣਦੀ।
ਹੂੰ, ਚੱਲ ਬਣਾ ਲਵੇ ਫਿਰ।
ਉਧਰ ਤੇ ਨਿੱਤ ਹੀ ਵੜੀ ਰਹਿੰਦੀ, ਮੈਂ ਕਹਿੰਦੀ ਆ ਬੁਟੀਕ ਤੋਂ ਆਉਂਦੀ ਜਾਂਦੀ, ਉਹਨਾਂ ਦੇ ਘਰੋਂ ਹੋ ਕੇ ਆਉਂਦੀ ਆ।
ਉਹ ਪਤਾ ਕਿਉਂ ਬਣਦੀ ਐ? ਉਹ ਕਿਰਾਏਦਾਰ ਰਹਿੰਦੇ ਨੇ ਉੱਪਰ ਚਾਰ ਪੰਜ ਇਕੱਠੇ। ਆਂਟੀ ਉਹਨਾਂ ਨੇ ਕਮਰੇ ਇੱਕ ਇੱਕ ਪਾਏ ਨਾ, ਪੀਜੀ ਤੇ ਕੁੜੀਆਂ ਆਈਆਂ ਹੀ ਐ।
ਹੂੰ ਹੂੰ।
ਤੇ ਤੈਨੂੰ ਪਤਾ ਕੁੜੀਆਂ ਨੇ ਕਾਲਜ ਜਾਣਾ ਹੁੰਦਾ, ਜੀਨ ਜੂਨ ਤਾਂ ਪਾਉਂਦੀਆਂ, ਸੂਟ ਵੀ ਬੜੇ ਪਾਉਂਦੀਆਂ। ਇਹ ਆਪ ਹੀ ਸਸਤੇ ਸੂਟ ਉਹਨਾਂ ਨੂੰ ਦੇ ਕੇ ਸਵਾ ਸੂ ਕਰਦੀ, ਤਾਂ ਮਿੱਠੀ ਬਣੀ ਹੋਈ ਐ।
ਆ ਉਹਨਾਂ ਕੋਲ ਟਾਈਮ ਨਹੀਂ ਨਾ ਹੁੰਦਾ, ਫਿਰ ਕਹਿ ਦਿੰਦੀਆਂ ਵੀ ਲਿਆ ਕੇ ਤੁਸੀਂ ਦੋ।
ਸਾਡੇ ਕੋਲ ਕਿਹੜਾ ਟਾਈਮ ਹੈ ਸਾਰਾ ਦਿਨ ਖੁਰਕਵਾ ਨੂੰ ਕਿਤੇ ਕਹਿੰਦੇ ਨਾ ਹਾ- ਹਾਲ ਨਹੀਂ ਸਾਡਾ ਹੈਗਾ, ਕਿਤੇ ਖੁਰਕ ਨਹੀਂ ਸਕਦੇ ਹੈਗੇ।
ਆਹੋ, ਕੁੜੀਆਂ ਨੂੰ ਕਾਲਜ ਜਾਂਦੀਆਂ, ਉਹਨਾਂ ਕੋਲ ਟਾਈਮ ਨਹੀਂ ਹੁੰਦਾ, ਉਹ ਫਿਰ ਇਹਨੂੰ ਪੈਸੇ ਦੇ ਦਿੰਦੀਆਂ ਵਾ, ਮਹਿੰਗੇ ਸਸਤੇ ਲਿਆ ਲਿਆ ਕੇ ਵਿੱਚੋਂ ਪੈਸੇ ਖਾਈ ਜਾਂਦੀ ਆ।
ਅਸੀਂ ਕਿਸੇ ਦੀ ਗੱਲ ਕੀ ਕਰਨੀ ਆ। ਤੇ ਹੋਰ ਕਰਨਾ ਕੀ ਹੈ?
ਪੰਜ ਸੌ ਦਾ ਸੂਟ ਲਿਆ ਕੇ ਤੇ ਉਹਨਾਂ ਨੂੰ ਕਹਿ ਦਿੰਦੀ ਹੋਣੀ ਸੱਤ ਸੌ ਦਾ, ਨਾਲ ਤਿੰਨ ਸੌ ਸਵਾਈ ਪਾ ਦਿੰਦੀ ਹੋਣੀ ਆ। ਚੱਲ ਹਜ਼ਾਰ ਜਿੱਥੇ ਹਜ਼ਾਰ ਬਣਦਾ ਤਾਂ ਪੰਦਰਾਂ ਸੌ ਕਰੀ ਜਾਂਦੀ ਹੋਣੀ ਆ।
ਤਿੰਨ ਸੌ ਸਵਾਈ? ਕਿਹੜੇ ਟਾਈਮ ਦੀ? ਪੰਜ ਪੰਜ ਸੌ ਰੁਪਇਆ ਸਵਾਈ ਲੈਣ ਲੱਗ ਪਿਓ, ਲਾਤਾ ਇਹਨੇ ਬਾਹਰ ਉਹ ਪੇਜ ਜਿਹਾ ਲਿਖ ਕੇ, ਪੰਜ ਸੌ ਰੁਪਇਆ ਸਿੰਪਲ ਸੂਟ, ਲੈਸ ਤੁਹਾਡੀ, ਬਟਨ ਤੁਹਾਡੇ। ਮੈਂ ਕਿਹਾ ਵਾਹ ਜੀ।
ਮੈਂ ਪੰਜ ਸੌ ਚ ਲੈਸਾਂ ਲਾ ਕੇ ਸਵਾ ਕੇ ਲਿਆਈ ਹੁਣ, ਤਾਈਓ ਮੈਨੂੰ ਛੱਡਤਾ ਵਾ।
ਕੋਈ ਨੀ। ਨਹੀਂ, ਮੇਰੀ ਸੱਸ ਕਹਿੰਦੀ ਜਾ ਕੇ ਨਾ ਉਹਦੇ ਨਾਲ ਗੱਲ ਕਰ ਆ। ਮੈਂ ਕਿਹਾ ਮੰਮੀ, ਮੈਂ ਇੰਨੀ ਵਿਹਲੀ ਨਹੀਂ ਕਿ ਮੈਂ ਬਹਿ ਕੇ ਉਹਦੀਆਂ ਚੁਗਲੀਆਂ ਕਿਸੇ ਨਾਲ ਕਰਾਂ। ਮੈਂ ਮਸਤ ਆਪਣੇ ਘਰ, ਇੰਨਾ ਟਾਈਮ ਨਹੀਂਗਾ ਚੁਗਲੀਆਂ ਕਰਨ ਨੂੰ।
ਹਾਂ, ਅਸੀਂ ਵਿਹਲੇ ਕਿਸੇ ਦੀਆਂ ਚੁਗਲੀਆਂ ਕਰੀ ਐਵੇਂ।
ਆ ਮੈਨੂੰ ਤੁਹਾਨੂੰ ਬੁਲਾਏਗੀ, ਮੈਂ ਉਹਨੂੰ ਬੁਲਾਣਾ ਵੀ ਨਹੀਂਗਾ।
ਸਿਰ ਖੁਰਕਣ ਨੂੰ ਵਿਹਲ ਨਹੀਂ ਤੇ ਚੁਗਲੀਆਂ ਕਰਨੀਆਂ ਨੂੰ। ਹੋਰ ਛੱਡ, ਚੱਲ ਭੈਣ ਬਹਿ ਤੂੰ, ਐਵੇਂ ਕਿਸੇ ਦੀਆਂ ਚੁਗਲੀਆਂ ਥੋੜਾ ਆਪਾਂ ਕਰਨੀਆਂ ਟਾਈਮ ਵਾ।
ਕੱਟ ਚਿੱਚੜ।
ਚੱਲ ਮੈਂ ਚਾਹ ਬਣਾ ਲਿਆ ਮੈਂ ਥੋੜੀ ਥੋੜੀ।
ਆਪਾਂ ਕਾਹਦੇ ਸੇ ਚੁਗਲੀਆਂ ਕਰੀਏ? ਨਾਲ ਰੁਕ ਜਾ। ਨਹੀਂ, ਚਾਹ ਨਾ ਆ ਕੇ ਪੀਨੀ, ਪਹਿਲਾਂ ਮੇਰਾ ਇੱਕ ਕੰਮ ਕਰ। ਇਹ ਕੱਲ ਘਰੇ ਨਹੀਂ ਸੀ ਤੇ ਐਕਟਿਵਾ ਜਦੋਂ ਲਿਆਈ, ਮੈਨੂੰ ਤਾਂ ਉਹਦੇ ਤਾਪ ਚੜ ਗਿਆ ਕਿ ਇਹਨੇ ਚੱਜ ਨਾਲ ਬੁਲਾਇਆ ਨਹੀਂ।
ਹਾਂ ਦੱਸ। ਅੱਛਾ
ਮੈਂ ਦੀ ਗੁਆਂਢਣ ਨੂੰ ਨਾ ਕਿਤੇ ਲਫਾਫਾ ਫੜਾਈ ਕਿ ਆਏਗੀ ਸ਼ੰਮੀ ਨੂੰ ਸੂਟ ਮੇਰੇ ਫੜਾ ਦੀ ਸਾਰੇ।
ਅੱਛਾ, ਨਵੇਂ ਸੀਨੇ ਦੇ ਨੇ।
ਉਹਨੂੰ ਦੇ, ਹਾਂ, ਤੇ ਉਹ ਦੇ ਨਾ ਦਵੇ। ਮੈਂ ਨੇ ਨਾ ਹੁਣ ਦਲੀਜ ਵੀ ਨਹੀਂ ਚੜਨਾ, ਤੈਨੂੰ ਸੂਟ ਵੀ ਨਹੀਂ ਦੇਣੇ। ਆ ਮੇਰੇ ਨਾਲ ਪਹਿਲਾਂ ਚੱਲ ਕੇ ਲਫਾਫੇ ਫੜ ਲਿਆ।
ਮੈਨੂੰ ਵੀ ਨਾਲ ਹੀ ਫਸਾਈ ਤੂੰ।
ਕਾਹਦਾ ਫਸਾਈਆਂ ਨਾ, ਮਤਲਬ ਫਿਰ ਤੂੰ ਉੱਤੋਂ ਉੱਤੋਂ ਕਰਦੀ ਆ।
ਨਹੀਂ ਭੈਣੇ ਚੱਲ
ਉਹ ਨਜ਼ਰ ਆਏਗੀ, ਉਹਨੂੰ ਬੁਲਾਣਾ ਨਹੀਂ।
ਚੱਲ ਚੱਲ, ਗਵੰਡਣ ਵਾਲੀ ਜਾਣਾ ਨਾ, ਉਹਦੇ ਵੱਲ ਨਹੀਂ ਆਪਾਂ ਜਾਣਾ।
ਆਹੋ, ਤੇ ਉਹ ਨਜ਼ਰ ਆ ਗਈ, ਉਹਨੂੰ ਬੁਲਾਣਾ ਨਹੀਂ ਪਰ।
ਲੈ ਤੂੰ ਕਹਿੰਦੀ ਬੁਲਾਣਾ ਨਹੀਂ, ਮੈਂ ਤਾਂ ਉਹਦੇ ਵੱਲ ਤੱਕਾ ਨਾ।
ਚੱਲ ਆ ਜਾ ਫਿਰ।
ਚਲ ਪਹਿਲੇ ਮੈਂ ਗਵਾਂਢੀਆਂ ਲਹੋਵਾਂ, ਫੇਰ ਹੀ ਸੂਟ ਫੜਦੀ ਅੰਜੂ ਦਾ। ਨਹੀਂ, ਤੁਸੀਂ ਕਿੱਧਰ ਤੁਰ ਪਈਆਂ ਜੇ? ਅੰਜੂ ਦੀਦੀ, ਗੁਰਜੀਤ ਦੀਦੀ, ਲੈ ਇਹਨਾਂ ਨੂੰ ਕੀ ਪਿੱਲੀ ਨਿੱਛੀ ਆ? ਕਿੱਡੇ ਦਿਮਾਗ ਖਰਾਬ ਹੋਏ ਇਹਨਾਂ ਦੇ, ਨਾ ਇਹਨਾਂ ਨੂੰ ਚੰਗੀ ਨਾ ਮਾੜੀ। ਖਰੇ ਕਿੱਧਰ ਨੂੰ ਭੱਜੀਆਂ ਜਾਣ ਡੀਆਂ। ਹੈ ਨੀ ਆਵਾਜ਼ ਹੀ ਨਹੀਂ ਦਿੱਤੀ, ਅੱਖ ਨਾਲ ਅੱਖ ਨਹੀਂ ਮਿਲਾਈ ਕਿਤੇ, ਜਿੱਦਾਂ ਮੈਨੂੰ ਜਾਣਦੀਆਂ ਨਹੀਂ ਹੁੰਦੀਆਂ। ਪਤਾ ਨਹੀਂ ਕੀ ਲੋਕਾਂ ਦਾ ਹਿਸਾਬ ਕਿਤਾਬ ਆ। ਚੰਗੀਆਂ ਭਲੀਆਂ ਬੋਲਦੀਆਂ, ਇਹਨਾਂ ਨੂੰ ਕੀ ਗੋਲਾ ਵੱਜਾ ਹੀ ਹੁਣ ਦੋਵਾਂ ਨੂੰ। ਪਤਾ ਨਹੀਂ ਲੋਕਾਂ ਦਾ ਕੀ ਹਿਸਾਬ ਆ। ਸਤਿ ਸ਼੍ਰੀ ਅਕਾਲ ਸਿਮਰਤ।
ਸਤਿ ਸ਼੍ਰੀ ਅਕਾਲ ਦੀਦੀ, ਤੁਸੀਂ?
ਹੋਰ ਸੁਣਾ, ਠੀਕ ਠਾਕ?
ਹਾਂਜੀ ਵਧੀਆ, ਬਹਿ ਜਾਓ। ਪਾਣੀ ਲਿਆਵਾਂ?
ਆ ਨਾ ਡੱਬਾ ਹੀ ਮਠਿਆਈ ਦਾ, ਐਕਟਿਵਾ ਲਈ ਆ ਨਵੀਂ। ਹਾਂ, ਤੇ ਉਹ ਟਾਈਮ ਜਿਹਾ ਨਹੀਂ ਲੱਗਾ ਮੇਰਾ ਪਰਸੋਂ ਦਾ ਆਉਣ ਦਾ, ਤੇ ਮੈਂ ਕਿਹਾ ਚੱਲ ਮੈਂ ਅੱਜ ਦੇ ਕੇ ਆਉਣੀ ਆ।
ਅੱਛਾ, ਵਧਾਈ ਹੋਵੇ ਦੀਦੀ। ਅੱਛਾ।
ਤੇ ਉਹ ਕਿੱਥੇ ਗਏ ਗੁਰਜੀਤ ਦੀਦੀ?
ਉਹ ਦੀਦੀ ਤੇ ਅੰਜੂ ਦੀਦੀ ਨਾਲ ਗਏ ਕਿਤੇ।
ਮੇਰੀ ਗੱਲ ਸੁਣ, ਕੀ ਤੇਰੇ ਨਾਲ ਮੈਂ ਗੱਲ ਕਰਾਂ?
ਕਿਉਂ, ਕੀ ਗੱਲ ਹੋਈ?
ਕਿਹਦੇ ਨਾਲ? ਅੰਜੂ ਦੀਦੀ ਨਾਲ ਗਈ ਹੈ ਨਾ?
ਹਾਂਜੀ।
ਨਹੀਂ ਪਤਾ ਨਹੀਂ ਭੈਣਾ ਕੀ ਕਾਲੇ ਮਾਲੇ ਦੋਵੇਂ ਕਰਦੀਆਂ ਫਿਰਦੀਆਂ ਏ। ਮੇਰੀ ਸਮਝ ਤੋਂ ਤੇ ਦੋਵੇਂ ਬਾਹਰ ਹੈਗੀਆਂ ਆ। ਚੰਗੀਆਂ ਭਲੀਆਂ ਮੇਰੇ ਨਾਲ ਬੋਲਦੀਆਂ ਸੀ, ਤਾਂ ਹੁਣੇ ਮੈਂ ਮੋੜ ਤੇ ਵੇਖੀਆਂ ਜਾਂਦੀਆਂ, ਮਾੜਾ ਜਿਹਾ ਬੁਲਾਇਆ ਤੇ ਭੈਣਾ ਪਾਸਾ ਵੱਟ ਕੇ ਦੋਵੇਂ ਲੰਘ ਗਈਆਂ। ਨਾ ਇਹਨਾਂ ਨੂੰ ਚੰਗੀ ਤੇ ਨਾ ਮਾੜੀ ਹੈ। ਮੈਂ ਤੇ ਇਹਨਾਂ ਨੂੰ ਜੀ ਤੋਂ ਸਿਵਾ ਕਦੀ ਬੋਲੀ ਨਹੀਂ।
ਜੇ ਕੱਪੜੇ ਆ, ਕੀ ਪਤਾ ਮੈਨੂੰ ਕੀ ਇਹਨਾਂ ਨੂੰ ਬਿੱਲੀ ਨਿੱਛੀ ਆ।
ਕਿਉਂ, ਕੀ ਗੱਲ ਹੋਈ?
ਜੇ ਕੱਪੜੇ ਆ ਤੇ ਕੱਪੜੇ ਸੀਨੇ ਦਿੰਦੀਆਂ ਮੈਨੂੰ ਚੰਗੇ ਭਲੇ। ਤੇ ਮੈਂ ਨਾ ਉਹ ਜਿਹੜੀ ਉਹੀ ਮਨਜੀਤ, ਉਹਦੇ ਘਰ ਗਈ ਸੀ, ਇਹ ਅੰਜੂ ਦੀਦੀ ਨੇ ਸੂਟ ਉਹਦੇ ਵੱਲ ਫੜਾਏ ਸੀ ਕਿ ਲਿਆ ਕੇ ਤੇ ਸੀਂਦੀ।
ਹਾਂ। ਅੱਛਾ।
ਮੈਂ ਉਦਣ ਘਰ ਨਹੀਂ ਸੀ।
ਹਾਂ।
ਭੈਣਾ, ਮੈਂ ਉਹਦੇ ਵੱਲ ਸੂਟ ਫੜਨ ਗਈ, ਉਧਰੋਂ ਸੂਟ ਵਾਪਸ ਲੈ ਵੀ ਆਈ ਆ। ਆਂਦੀ ਮੈਂ ਨਹੀਂ ਉਹਨੂੰ ਸੀਨੇ ਦੇਣੇ। ਚੱਲ ਮੈਨੂੰ ਨਹੀਂ ਸੀਨੇ ਦੇਣੇ, ਚੱਲ ਉਹ ਵੀ ਕੋਈ ਗੱਲ ਨਹੀਂ, ਤੁਹਾਡੀ ਮਰਜ਼ੀ ਆ, ਜਿੱਥੋਂ ਮਰਜ਼ੀ ਸਵਾਓ। ਤੇ ਉਹਦੇ ਨਾਲ ਮੇਰੀਆਂ ਵੀਹ ਵੀਹ ਗੱਲਾਂ ਕਰਕੇ ਆਈ ਹੈ ਚੁਗਲੀਆਂ।
ਹੂੰ।
ਕਹਿੰਦੀ ਇਹ ਇੰਨੀ ਇੰਨੀ ਸਵਾਈ ਰੱਖੀ ਆ, ਸੂਟ ਕਿਸੇ ਕੰਮ ਦੇ ਨਹੀਂ ਸੀਂਦੀ ਹੈਗੀ, ਸਾਡੇ ਘਰਾਂ ਜਾਣ ਕੇ ਇੰਨਾ ਇੰਨਾ ਖਾ ਜਾਂਦੀ ਆ ਨਾਲ ਤੇ ਨਾਲ ਲੋਕਾਂ ਦੀਆਂ ਚੁਗਲੀਆਂ ਕਰਦੀ ਆ। ਮੇਰੀ ਗੱਲ ਸੁਣ, ਅੱਜ ਤੱਕ ਮੈਂ ਇੱਥੇ ਵੀ ਆਉਣੀ ਆ, ਮੈਂ ਕਦੀ ਜ਼ਬਾਨ ਸਾਂਝੀ ਕੀਤੀ? ਕਦੀ ਮੈਂ ਕਿਸੇ ਦੀ ਆਂਢ ਗੁਆਂਢ ਗੱਲ ਕੀਤੀ ਹੋਵੇ? ਭੈਣਾ, ਮੇਰਾ ਤੇ ਆਪਣਾ ਘਰੋਂ ਟਾਈਮ ਨਹੀਂ ਲੱਗਦਾ ਹੈ। ਬੱਚੇ ਮੇਰੇ ਛੋਟੇ ਛੋਟੇ, ਘਰ ਦਾ ਕੰਮ ਇੰਨਾ, ਉੱਤੋਂ ਬੁਟੀਕ ਦਾ ਮੇਰਾ ਕੰਮ, ਮੇਰਾ ਤਾਂ ਸਿਰ ਖੁਰਕਣ ਨਹੀਂ ਹੁੰਦਾ ਹੈ। ਇਹਨਾਂ ਦੇ ਮੈਂ ਸੂਟ ਤਾਂ ਫੜਦੀ, ਚੱਲ ਇਹ ਮੇਰੀਆਂ ਪੁਰਾਣੀਆਂ ਕਸਟਮਰ ਆ, ਪਹਿਲੇ ਮੈਨੂੰ ਇਹ ਸੂਟ ਸੀਨੇ ਦਿੰਦੀਆਂ ਸੀ, ਹੁਣ ਤੇ ਚੱਲ ਰੱਬ ਨੇ ਮੈਨੂੰ ਭਾਗ ਲਾਏ ਆ ਤੇ ਮੈਂ ਇਹਨਾਂ ਨੂੰ ਨਾ ਨਹੀਂ ਕਰਦੀ। ਆ ਇਹਨਾਂ ਦੀ ਕੋਈ ਕਰਤੂਤ ਥੋੜਾ ਵਾ ਹੈ? ਵੀਹ ਵੀਹ ਚੁਗਲੀਆਂ ਉੱਥੇ ਕਰਕੇ ਆਈਆਂ ਇਹ ਮੇਰੀਆਂ, ਨਾ ਮੈਂ ਇਹਨਾਂ ਨੂੰ ਚੰਗੀ ਤੇ ਨਾ ਮਾੜੀ।
ਨਹੀਂ ਦੀਦੀ, ਇਹ ਤੇ ਬੜੀ ਮਾੜੀ ਗੱਲ ਆ, ਪਰ ਮੈਨੂੰ ਗੁਰਜੀਤ ਦੀਦੀ ਦਾ ਤੇ ਪਤਾ, ਉਹ ਨੀ ਏਦਾਂ ਦੇ। ਅੰਜੂ ਦੀ ਨੇ ਭਾਵੇਂ ਰਲ ਕੇ ਕਰ ਦਿੱਤੀ ਉਹ ਗੱਲ ਵੱਖਰੀ ਆ।
ਮੇਰੀ ਗੱਲ ਸੁਣ, ਗੁਰਜੀਤ ਦੀਦੀ ਕੋਈ ਦੁੱਧ ਪੀਂਦੀ ਕਾਕੀ ਆ ਜਿਹਨੂੰ ਕੋਈ ਉਂਗਲ ਲਾਊਗਾ ਤੇ ਜਿੱਧਰ ਨੂੰ ਮਰਜ਼ੀ ਲੈ ਜਾਊਗਾ? ਆਪਣਾ ਦਿਮਾਗ ਹੈ ਨਹੀਂ, ਇੰਨੀ ਉਮਰ ਦੀ ਹੋ ਚੱਲੀ ਐ।
ਮੈਂ ਤੁਹਾਡੀ ਗੱਲ ਨਾਲ ਸਹਿਮਤ ਆ ਦੀਦੀ।
ਉਹਨੂੰ ਤੇ ਆਦਤ ਪਈ ਭਾਂਤ ਭਾਂਤ ਦੀਆਂ ਸੁਣਨੀਆਂ ਤੇ ਭਾਂਤ ਭਾਂਤ ਦੀਆਂ ਕਰਨੀਆਂ। ਉਹਨੂੰ ਤੇ ਕੰਮ ਕੋਈ ਨਹੀਂ, ਲੋਕਾਂ ਦੇ ਘਰਾਂ 'ਚ ਜਾ ਕੇ ਚੁਗਲੀਆਂ ਕਰਨ ਤੋਂ ਸਿਵਾ ਨੂੰ ਕੋਈ ਕੰਮ ਹੈਗਾ? ਰੋਟੀ ਰਾਤ ਨੂੰ ਬਾਰਾਂ ਵਜੇ ਕੁੱਕਰ ਦੀਆਂ ਸੀਟੀਆਂ ਵੱਜਣ ਡਈਆਂ ਹੁੰਦੀਆਂ ਉਹਦੀਆਂ। ਰੋਟੀ ਉਹਦਾ ਘਰ ਵਾਲਾ ਰੋਜ਼ ਲੜਦਾ ਵੀ ਟਾਈਮ ਨਾ ਬਣਾਇਆ ਕਰ। ਮੈਨੂੰ ਕਿਹੜੀ ਗੱਲ ਦਾ ਨਹੀਂ ਪਤਾ, ਪਰ ਮੈਂ ਇੰਟਰਫੇਰੈਂਸ ਨਹੀਂ ਕਰਦੀ ਕਿਸੇ ਦੇ ਕੰਮ 'ਚ।
ਨਹੀਂ ਦੀਦੀ, ਮੈਨੂੰ ਤਾਂ ਤੁਹਾਡਾ ਵੀ ਪਤਾ, ਤੁਸੀਂ ਕਿਹੜਾ ਕਿਸੇ ਦੀ ਮਾੜੀ ਚੰਗੀ ਕਰਦੇ ਜੇ, ਪਰ ਇਹਨਾਂ ਲਈ ਬੜੀ ਮਾੜੀ ਗੱਲ ਆ। ਮੈਨੂੰ ਤੇ ਕੋਈ ਗੱਲ ਦਾ ਨਹੀਂ ਪਤਾ, ਮੈਂ ਤੇ ਘਰੇ ਆ। ਮੈਨੂੰ ਤੇ ਇਹ ਕਿ ਜਾਂ ਤੁਹਾਡੇ ਤੁਹਾਡੇ ਵੱਲ ਗਈਆਂ ਹੋਣਗੀਆਂ ਸੂਟ ਵਗੈਰਾ ਸੀਨੇ ਦੇਣ।
ਪਤਾ ਨਹੀਂ ਕੀ ਇਹਨਾਂ ਨੂੰ ਹੋ ਗਿਆ ਕੀ ਨਹੀਂ। ਜੇ ਇਹਨਾਂ ਨੂੰ ਐਕਟਿਵਾ ਦਾ ਗੁੱਸਾ ਹੋਊਗਾ ਤੇ ਚੱਲ ਆਂਢ ਗੁਆਂਢ ਤੇ ਸਾਰਿਆਂ ਨੂੰ ਵੇਖ ਬਾਊ, ਮੈਂ ਤਿੰਨ ਤਿੰਨ ਚਾਰ ਚਾਰ ਲੱਡੂ ਦੇ ਤੇ ਕੌਲੀ 'ਚ ਪਾ ਕੇ ਹੈਂ, ਇਹ ਹੀ ਮੇਰੀਆਂ ਜ਼ਿਆਦਾ ਕਲੋਜ਼ ਤੇ ਇਹਨਾਂ ਦੇ ਮੈਂ ਡੱਬੇ ਪੂਰੇ ਪੂਰੇ ਲਿਆ ਕੇ ਤੇ ਰੱਖੇ ਹੈ, ਤੇ ਅੱਜ ਮੈਂ ਦੇਣ ਲੱਗੀ।
ਅੱਛਾ। ਹਾਂ।
ਮਾਸਾ ਬੰਦਾ ਹੌਸਲਾ ਕਰ ਲੇ, ਜੇ ਆਹ ਗੁੱਸਾ ਵਾ ਤੇ ਕੀ ਪਤਾ ਕਾਹਦਾ ਗੁੱਸਾ ਵਾ। ਮੈਂ ਕਿਹਾ ਚੱਲ ਇਹ ਮੇਰੀਆਂ ਜ਼ਿਆਦਾ ਹਲਵਾ ਲੱਗਦੀਆਂ, ਇਹਨਾਂ ਦੇ ਮੈਂ ਪੂਰੇ ਪੂਰੇ ਡੱਬੇ ਦੇਸੀ ਘਿਓ ਦੇ ਖਰੀਦ ਕੇ ਲਿਆਈ ਘਰ ਵਾਲੇ ਨਾਲ ਜਾ ਕੇ, ਤੇ ਮੇਰੇ ਸਿਰ ਚ ਇਹਨਾਂ ਨੇ ਆਹ ਸਵਾਹ ਪਾਈ ਓ।
ਕਿੱਡੀ ਮਾੜੀ ਗੱਲ ਆ ਦੀਦੀ। ਚਲੋ ਕੋਈ ਨਾ, ਤੁਸੀਂ ਆਪਣਾ ਦਿਲ ਨਾ ਛੋਟਾ ਕਰੋ, ਤੁਹਾਨੂੰ ਪਤਾ ਹੈ ਕਈਆਂ ਦੀ ਆਦਤ ਹੀ ਏਦਾਂ ਦੀ ਹੁੰਦੀ ਆ।
ਨਹੀਂ ਸਿਮਰਤ, ਦਿਲ ਤੇ ਛੋਟਾ ਹੁੰਦਾ ਹੀ ਆ। ਜਿੱਥੇ ਪਿਆਰ ਹੋਵੇ ਨਾ, ਉੱਥੇ ਜਦੋਂ ਇਹੋ ਜਿਹੀਆਂ ਗੱਲਾਂ ਪਤਾ ਲੱਗਣ ਨਾ ਤੇ ਧੱਪ ਚੜ ਜਾਂਦਾ ਧਰਮ ਨਾਲ। ਮੇਰੇ ਕੋਲ ਬਰਦਾਸ਼ਤ ਨਹੀਂ ਹੋਣ ਡਈਆਂ। ਸੂਟ ਸਵਾਉਣ ਦੀ ਕੋਈ ਗੱਲ ਨਹੀਂ ਆ, ਜੋ ਮੇਰੀ ਕਿਸਮਤ 'ਚ ਆ ਨਾ ਉਹ ਮੈਨੂੰ ਮਿਲ ਹੀ ਜਾਣਾ। ਮੇਰੇ ਕੋਲ ਕਸਟਮਰਾਂ ਦੀ ਕਮੀ ਨਹੀਂ ਹੈਗੀ, ਪਰ ਇਹਨਾਂ ਨਾਲ ਮੇਰਾ ਅਲੱਗ ਪਿਆਰ ਹੀ ਦੋਵਾਂ ਨਾਲ।
ਹਾਂਜੀ ਦੀਦੀ।
ਮੇਰੇ ਕੋਲ ਭਾਵੇਂ ਪੰਜਾਹ ਸੂਟ ਸੀਨ ਵਾਲੇ ਪਏ ਹੋਣ ਨਾ, ਅੱਧੀ ਜ਼ਬਾਨ ਹੈ ਦੋਵੇਂ ਜਣੀਆਂ ਮੈਨੂੰ ਕਹਿਣ ਵੀ ਸਾਡੇ ਸੂਟ ਸੀਂਦੇ, ਮੈਂ ਰਾਤ ਨਾ ਬਹਿ ਕੇ ਸੀਵਾਂ। ਮੈਂ ਇਹਨਾਂ ਨੂੰ ਕਦੀ ਨਾ ਨਹੀਂ ਕੀਤੀ।
ਚਲੋ ਕੋਈ ਨਾ, ਤੁਸੀਂ ਗੁੱਸਾ ਨਾ ਕਰੋ, ਮੈਂ ਤੁਹਾਡੇ ਲਈ ਪਾਣੀ ਲੈ ਕੇ ਆਉਂਦੀ ਹਾਂ, ਬੈਠੋ ਤੁਸੀਂ।
ਨਹੀਂ ਸਿਮਰਤ, ਮੈਨੂੰ ਪਾਣੀ ਨਹੀਂ ਚਾਹੀਦਾ। ਚੱਲ ਦੇ ਦੀ ਡੱਬਾ, ਮੈਂ ਚੱਲਦੀ ਆ।
ਬਾਹਰ ਖੁੱਲੇ ਕਿ ਖੁੱਲੇ ਛੱਡੇ ਨੇ?
ਆ ਗਈਆਂ ਈ।
ਹਾਂਜੀ ਦੀਦੀ, ਆ ਜਾਓ, ਇੱਧਰ ਹੀ ਆ ਮੈਂ ਡਰਾਇੰਗ ਰੂਮ 'ਚ।
ਉਹ ਵੀ ਨਾਲ ਹੀ ਆ।
ਨਵੀਂ ਬੁਟੀਕ ਤੇ।
ਚੰਗਾ ਭੈਣ, ਫਿਰ ਮੈਂ ਚਲਦੀ ਆਂ ਆਪਣੇ ਘਰ ਨੂੰ।
ਅੰਜੂ ਦੀਦੀ।
ਆ ਜਾ, ਪਾਣੀ ਪੀ ਕੇ ਚੱਲ ਜੀ।
ਆਇਓ ਦੋ ਮਿੰਟ, ਮੇਰੀ ਗੱਲ ਵੀ ਸੁਣ ਕੇ ਜਾਇਓ। ਕੀ ਹੋਇਆ?
ਹਾਂਜੀ ਭੈਣ ਜੀ, ਤੁਸੀਂ?
ਤੁਹਾਨੂੰ ਮੈਂ ਮੋੜ ਤੇ ਬੁਲਾਇਆ ਤੇ ਤੁਸੀਂ ਮੇਰੇ ਨਾਲ ਬੋਲੀਆਂ ਹੀ ਨਹੀਂ। ਮੈਂ ਤੁਹਾਨੂੰ ਚੰਗੀ ਨਹੀਂ, ਮਾੜੀ ਨਹੀਂ, ਕੀ ਹੋ ਗਿਆ ਐਸਾ?
ਚੱਲ ਭੈਣ, ਜੋ ਮਰਜ਼ੀ ਹੋਇਆ ਹੋਵੇ, ਜਿੰਨੀ ਹੰਢ ਗਈ ਵਧੀਆ, ਬਸ ਬਹੁਤ ਹੈ।
ਜੀ ਦੀਦੀ।
ਹੁਣ ਤਾਂ ਸਾਡੀ ਤੁਹਾਡੀ ਸਤਿ ਸ੍ਰੀ ਅਕਾਲ।
ਇਹ ਕਿੱਦਾਂ ਤੁਸੀਂ ਗੱਲ ਕਰਨ ਦੇ? ਜਿੰਨੀ ਲੰਘ ਗਈ ਦਾ ਕੀ ਮਤਲਬ ਹੋਇਆ?
ਸਿਮਰਤ, ਤੈਨੂੰ ਨਹੀਂ ਪਤਾ ਪੁੱਤ, ਉਹ ਨਵੀਆਂ ਨਵੀਆਂ ਗਵੰਡਣਾਂ ਨਾਲ ਵਰਤਣ ਲੱਗ ਪਈ ਨਾ, ਉਹ ਪਰੇ ਨਵੇਂ ਘਰ ਆਏ ਨਾ, ਉਹਨਾਂ ਨਾਲ ਜ਼ਿਆਦਾ ਵਰਤ ਮਿਲ, ਪੁਰਾਣਿਆਂ ਨੂੰ ਛੱਡ ਦਿੱਤਾ ਵਾ।
ਹਾਂ, ਠਹਿਰ ਜਾ ਸਿਮਰਤ। ਤੂੰ ਨਾ ਅੱਜ ਵੀ ਆਈ ਆਈ ਆ ਆ ਮਹੀਨੇ ਚਾਰ ਨਹੀਂ ਹੋਏ ਤੇਰੇ ਵਿਆਹ ਨੂੰ ਤੇ ਸਾਨੂੰ ਪੰਦਰਾਂ ਸਾਲ ਹੋ ਗਏ ਨੇ, ਤੇ ਇਹਨੇ ਸਾਡੀ ਉਹ ਥੂ ਥੂ ਕਰਵਾਤੀ ਐ। ਪਤਾ ਕਿੰਨੀਆਂ ਇਹਨਾਂ ਆਂਢ ਗੁਆਂਢਾਂ ਨੇ ਮੈਨੂੰ ਤੇ ਇਹਨੂੰ ਗੱਲਾਂ ਕੀਤੀਆਂ, ਤੇ ਮੇਰੀ ਸੱਸ ਨੇ ਤੇ ਮੈਨੂੰ ਵੈਸੇ ਨਹੀਂ ਜੀਣ ਜੋਗਾ ਛੱਡਿਆ।
ਆ ਹੁਣ ਵੀ ਦੋ ਤਿੰਨ ਜਣੀਆਂ ਖਿਲਾਰ ਕੇ ਕਹਿੰਦੀਆਂ ਸੀ, ਲੱਡੂ ਸਵਾਦ ਸੀ। ਦੱਸ ਕਿਹੜੇ ਲੱਡੂ ਸਵਾਦ ਸੀ?
ਨਹੀਂ ਨਹੀਂ ਦੀਦੀ।
ਅਸੀਂ ਖਾਧੇ ਹੁਣ ਤਾਂ ਦੱਸੀਏ ਸਵਾਦ ਸੀ ਕਿ ਨਹੀਂ?
ਅਹੀਂ ਨਾ, ਮੇਰੀ ਗੱਲ ਸੁਣ, ਗੱਲ ਦੋ ਲੱਡੂਆਂ ਦੀ ਨਹੀਂ ਗੀ, ਘਰ ਇਹ ਖੰਡ ਵੀ ਨਾ ਭੇਜਦੀ, ਉਂਝ ਹੀ ਆ ਕੇ ਕਹਿ ਦਿੰਦੀ ਐਕਟਿਵਾ ਲਿੱਤੀ। ਅਸੀਂ ਦੋਵੇਂ ਜਾਨੀਆਂ ਇਹਦੇ ਘਰ ਡੱਬਾ ਲੈ ਕੇ ਜਾਂਦੀਆਂ, ਪਾਰਟੀ ਕਰਦੀਆਂ, ਸਮੋਸੇ ਮੰਗਾਉਂਦੀਆਂ। ਇਹ ਸਾਡਾ ਤਿੰਨਾਂ ਦਾ ਨਾ ਪੂਰੇ ਮਹੱਲੇ ਨੂੰ ਪਤਾ ਇੱਕ ਜੁੱਟ ਹੈਗਾ ਵੈ। ਇਕੱਠੀਆਂ ਤੇ ਵਿਆਹੀਆਂ ਆਈਆਂ ਸਾਂ, ਸ਼ੁਰੂ ਤੋਂ ਹੀ ਪਿਆਰ ਬੜਾ, ਸਾਡੀਆਂ ਸੱਸਾਂ ਦਾ ਵੀ ਪਿਆਰ ਤੇ ਸਾਡਾ ਵੀ। ਆ ਇਹਨੇ ਕਦਰ ਪਾਈ ਏ। ਪੰਜਾਹ ਗੱਲਾਂ ਮੇਰੀ ਸੱਸ ਨੇ ਕਰਤੀਆਂ ਮੈਨੂੰ।
ਚਲੋ।
ਇਹਨੂੰ ਕੰਮ ਨਹੀਂ ਨਾ ਇਹਦਾ ਘਰ ਲਪਟੀ ਦਾ ਕਰਨ ਦਿੰਦਾ ਸੀ। ਅਸੀਂ ਦੋਨਾਂ ਨੇ ਖਲੋ ਕੇ ਇਹਦੇ ਘਰ 'ਚ ਗੱਲ ਕੀਤੀ ਸੀ ਕਿ ਕੁੜੀ ਨੂੰ ਕਰਨ ਦਿਓ ਕੰਮ, ਦੱਸ ਕੀ ਹੈ।
ਇੱਕ ਫੋਨ ਤੱਕ ਨਹੀਂ ਲਾ ਕੇ ਦੱਸਿਆ ਕਿ ਭੈਣ ਮੈਂ ਐਕਟਿਵਾ ਕਢਾ ਲਈ ਆ, ਆ ਕੇ ਤੇ ਵੇਖ ਜਿਓ। ਮੂੰਹ ਮਿੱਠਾ ਕਰਾਣਾ ਤੇ ਬੜੀ ਦੂਰ ਦੀ ਹੀ ਗੱਲ ਰਹਿ ਗਈ ਆ।
ਦੀਦੀ, ਮੈਨੂੰ ਪਤਾ ਵਾ, ਇਹਨਾਂ ਨੇ ਮੈਨੂੰ ਸਾਰੀ ਆ ਕੇ ਗੱਲਬਾਤ ਦੱਸੀ ਆ।
ਆ ਤਾਂ ਤੂੰ ਸੁਣ ਕੇ ਹੁਣ ਸਾਨੂੰ ਦੱਸ, ਸਿਆਣੀ ਬਣ ਜਾ।
ਵੇਖੋ, ਮੈਂ ਮੈਂ ਸਿਆਣੀ ਨਹੀਂ ਦੀਦੀ ਬਣਨ ਦੀ। ਵੇਖੋ, ਜੇ ਕੋਈ ਬੰਦਾ ਆਪ ਘਰੇ ਚੱਲ ਕੇ ਆਇਆ ਹੋਊਗਾ, ਇਹਨੂੰ ਮਾੜਾ ਥੋੜੀ ਬੋਲਿਆ ਜਾਂਦਾ। ਹੁਣ ਜੇ ਉਹ ਆਪ ਆਏ ਆ, ਤੁਸੀਂ ਪੂਰੀ ਉਹਨਾਂ ਦੀ ਗੱਲ ਤੇ ਸੁਣ ਲਓ। ਕੇਸ ਕਰਕੇ ਕਹਿੰਦੇ ਸੀ ਤੁਸੀਂ ਉਹਨਾਂ ਦੀ ਹੈਗੀਆਂ ਨੇ ਜ਼ਿਆਦੀਆਂ ਸਕੀਆਂ।
ਠਹਿਰ ਜਾ, ਇੱਥੇ ਰੁਕ ਜਾ। ਜ਼ਿਆਦਾ ਸਕੀ ਆ ਨਾ, ਐਸੇ ਲਈ ਤੇ ਕੋਲੀ ਵੀ ਥੁੜ ਗਈ ਤੇ ਉਹ ਲੱਡੂ ਵੀ ਥੁੜ ਗਏ। ਉਹ ਦਫਾ ਕਰ ਲੱਡੂ, ਅੱਗ ਲੱਗਣ, ਫੋਨ ਵੀ ਸੜ ਗਿਆ ਕਰਕੇ ਸਾਨੂੰ ਕਹਿ ਦਿੰਦੀ।
ਫੋਟੋ ਹੀ ਪਾ ਦਿੰਦੀ, ਮੈਂ ਐਕਟਿਵਾ ਲਿਆਂਦੀ ਆ, ਵੇਖੋ ਚੰਗੀ ਆ।
ਕੋਈ ਸੁਨੇਹਾ ਪੱਤਰ ਨਹੀਂ ਸਾਨੂੰ ਦਿੱਤਾ ਕਿਸੇ ਗੱਲ ਦਾ। ਲੋਕਾਂ ਕੋਲ ਪਤਾ ਲੱਗਾ, ਮਨ ਸੜ ਗਿਆ, ਅੰਦਰੋਂ ਰੋਣ ਆਉਂਦਾ ਹੈ।
ਖਾਲੀ ਆ ਦੀਦੀ, ਖਾਲੀ ਹੱਥ ਤੇ ਉਂਝ ਵੀ ਨੀ ਕਿਸੇ ਦੇ ਮੱਥੇ ਲੱਗੇ ਜਾਂਦਾ। ਆ ਵੇਖ ਲਓ ਤੁਹਾਡੇ ਸਾਹਮਣੇ, ਆ ਵੇਖ ਲਓ ਦੀਦੀ, ਉਹ ਡੱਬਾ ਲੈ ਕੇ ਆਏ ਇਸੇ ਕਰਕੇ ਹੀ। ਪਹਿਲਾਂ ਤੁਹਾਡੇ ਵੱਲ ਆਏ, ਬਾਅਦ ਚੋਂ ਇਹਨਾਂ ਵੱਲ ਜਾਣਾ ਉਹਨਾਂ ਨੇ।
ਰਹਿਣ ਦੇ ਆ ਫਾਰਮੈਲਿਟੀਆਂ। ਕਹਿਤਾ ਨਾ ਮਹੱਲੇ 'ਚ ਕਿਸੇ ਨੇ ਕੁਛ ਨਹੀਂ ਉਧਰ ਨਹੀਂ ਦਿੱਤਾ ਤੇ ਆ ਗਿਆ ਹੋਣਾ ਚੇਤਾ। ਉਹ ਹੁਣ ਆਂਢ ਗੁਆਂਢ ਅਮੀਰ ਲੋਕ ਮਿਲ ਗਏ ਨਾ, ਸ਼ਾਹੂਕਾਰ ਪੀਜੀ ਵਾਲੇ।
ਦੀਦੀ, ਆ ਕਿੱਦਾਂ ਦੀਆਂ ਗੱਲਾਂ ਕਰਨ ਡੇ ਜੇ ਤੁਸੀਂ?
ਆ ਸਹੁੰ ਵਾਲੀ ਗੱਲ ਹੈ, ਮੇਰੇ ਮਨ 'ਚ ਤੇ ਇਹੋ ਜਿਹੀ ਕੋਈ ਗੱਲ ਵੀ ਨਹੀਂ। ਮੈਂ ਤੇ ਇੱਕ ਵੱਡਾ ਡੱਬਾ ਲਿਆ ਕੇ ਤੇ ਦੋ ਦੋ ਲੱਡੂ ਤਿੰਨ ਤਿੰਨ ਸਾਰਿਆਂ ਨੂੰ ਮੈਂ ਦੇ ਦਿੱਤੇ, ਤੇ ਤੁਹਾਡੇ ਮੈਂ ਡੱਬੇ ਸ਼ਾਮੀ ਤੁਹਾਡੇ ਭਾਜੀ ਨਾਲ ਜਾ ਕੇ ਲੈ ਕੇ ਆਈ ਸਗੋਂ ਦੇਸੀ ਘਿਓ ਦੇ, ਵੀ ਇਹ ਮੇਰੀਆਂ ਜ਼ਿਆਦਾ ਕਲੋਜ਼ ਹੈ ਤੇ ਮੈਂ ਇਹਨਾਂ ਨੂੰ ਦੇਣੇ। ਤੇ ਤੁਸੀਂ ਉਧਰ ਕੀ ਕਹਿ ਕੇ ਆਈਆਂ ਜੇ? ਨਾਲੇ ਤਾਂ ਤੁਸੀਂ ਉਹ ਚਾਰ ਪੰਜ ਜਿਹੜੇ ਸੂਟ ਮੈਨੂੰ ਸੀਨੇ ਸੀ ਉਹ ਤੁਸੀਂ ਫੜ ਲਈਆਂ, ਚਲੋ ਉਹ ਵੀ ਮੈਨੂੰ ਕੋਈ ਹਿਰਖ ਨਹੀਂ, ਤੁਹਾਡੀ ਮਰਜ਼ੀ, ਤੁਹਾਡਾ ਸੂਟ ਹੈ, ਜਿੱਥੇ ਮਰਜ਼ੀ ਸੀਨੇ ਦਿਓ। ਉੱਥੇ ਕੀ ਚੁਗਲੀਆਂ ਕਰਕੇ ਆਈਆਂ ਜੇ ਜਾ ਕੇ ਤੁਸੀਂ? ਕੀ ਮੈਂ ਤੁਹਾਡੇ ਘਰੋਂ ਖਾ ਜਾਨੀ ਆਂ? ਮੈਂ ਤਾਂ ਕਦੀ ਚਾਹ ਦਾ ਕੱਪ ਨਹੀਂ ਪੀਤਾ, ਇੰਨਾ ਮੇਰੇ ਕੋਲ ਟਾਈਮ ਹੀ ਨਹੀਂ ਹੁੰਦਾ।
ਚੁਗਲੀ?
ਤੇ ਹੋਰ ਕੀ, ਉਹ ਅਗਲੀ ਮੈਨੂੰ ਕਹਿੰਦੀ ਇੰਨੀ ਇੰਨੀ ਸਵਾਈ ਲੈਂਦੀ ਆ, ਸਾਡੇ ਘਰਾਂ 'ਚ ਆ ਜਾਂਦੀ ਆ ਖਾਣ ਪੀਣ, ਜਦ ਇਹਦੀ ਬੁਟੀਕ ਨਹੀਂ ਸੀ ਚੱਲਦੀ ਉਦੋਂ ਅਸੀਂ ਸ਼ੁਰੂ ਕਰਵਾਈ, ਸਾਡੇ ਸਾਡੇ ਕੋਲ ਇੰਨੀ ਇੰਨੀ ਸਵਾਈ ਲੈ ਲੈਂਦੀ ਆ, ਹੁਣ ਤੇ ਇਹਨੇ ਸਵਾਈ ਬੜੀ ਵਧਾਤੀ ਆ। ਹੈਂ, ਕੀ ਲੋੜ ਸੀ ਤੁਹਾਨੂੰ ਇੰਨੀਆਂ ਗੱਲਾਂ ਕਰਨ ਦੀ? ਮੇਰੇ ਮਨ ਨੂੰ ਪਤਾ ਕਿੰਨੀ ਠੇਸ ਪਹੁੰਚੀ ਆ। ਆ ਡੱਬਾ ਤੇ ਤੁਸੀਂ ਰੱਖ ਲਓ, ਪਰ ਅੱਜ ਤੋਂ ਬਾਅਦ ਨਾ ਮੈਂ ਤੁਹਾਡਾ ਕੋਈ ਸੂਟ ਸੀਨਾ ਜੇ ਤੇ ਨਾ ਮੈਂ ਤੁਹਾਡੇ ਨਾਲ ਕਲਾਮ ਕਰਨੀ ਜੇ। ਮੈਨੂੰ ਇਹੋ ਜਿਹੇ ਚੁਗਲਖੋਰ ਬੰਦੇ ਪਸੰਦ ਹੀ ਨਹੀਂ ਆ। ਠੀਕ ਹੈ ਸਿਮਰਤ, ਰੱਖ ਪੁੱਤ, ਮੈਂ ਚੱਲੀ ਆ।
ਬੈਠੋ ਜੀ, ਬੈਠੋ ਜੀ।
ਭੈਣ ਜੀ।
ਨਹੀਂ, ਇੱਕ ਮਿੰਟ ਸ਼ਮੀ, ਠਹਿਰ ਜਾ। ਗੁਰਜੀਤ, ਤੂੰ ਬਹੁਤ ਕਾਹਲੀ ਕਰਦੀ ਹੈ ਗੱਲ ਕਰਨ ਲੱਗਿਆ।
ਬੈਠ ਜਾ ਤੁਸੀਂ। ਕਿਤੇ ਨਹੀਂ। ਕੀ ਅੰਜੂ, ਤੂੰ ਵੀ ਤੇ ਏਦਾਂ ਹੀ ਕਰਦੀ ਆ, ਤੂੰ ਕਿਹੜੀ ਘੱਟ ਆ?
ਅੱਛਾ, ਮੇਰੇ ਸਿਰ ਚੜ ਗਈ ਹੁਣ। ਮੈਂ ਤੇ ਤੇਰੇ ਘਰ ਆ ਕੇ ਗੱਲ ਹੀ ਕੀਤੀ ਸੀ ਨਾ, ਤਾਂ ਤੂੰ ਮੈਨੂੰ ਕਹਿ ਦਿੰਦੀ। ਜੇ ਉਹਨੂੰ ਕਹਿ ਕੇ ਗਈ ਸੀ ਕਿ ਲੱਡੂ ਨਹੀਂ ਮੈਂ ਡੱਬਾ ਭੇਜਣਾ ਹੈਗਾ ਵਾ, ਮੈਂ ਸੂਟ ਕਰਨ ਉੱਥੋਂ ਲੈ ਕੇ ਆਣੇ ਸੀ।
ਮੈਨੂੰ ਕਿਹੜਾ ਉਹ ਪਹਿਲਾਂ ਕਹਿ ਕੇ ਗਈ, ਡੱਬਾ ਲੈ ਕੇ ਆਈ ਤੇ ਫੇਰ ਹੀ ਪਤਾ ਲੱਗਾ ਵਾ।
ਤਾਂ ਤੂੰ ਸਿਆਣੀ ਆ, ਮੇਰੇ ਤੋਂ ਪਹਿਲਾਂ ਵੱਡੀ ਆ, ਤਾਂ ਤੂੰ ਮੈਨੂੰ ਕਹਿ ਦੇ ਹਾਂ ਕਿ ਚੱਲ ਕੋਈ ਨਹੀਂ, ਆ ਜਾਂਦੀ, ਅਸੀਂ ਫੋਨ ਕਰ ਲਈਏ, ਸਾਡਾ ਫਰਜ਼ ਨਹੀਂ ਬਣਦਾ?
ਤੈਨੂੰ ਵੀ ਬੜੀ ਕਾਹਲੀ ਸੀ, ਸੂਟ ਚੁੱਕ ਲਿਆ ਦਵਾ ਦਾ, ਕਿਹਾ ਵੀ ਸ਼ਾਮਾਂ ਨੂੰ ਚੱਲਾਂਗੇ, ਠੰਡੇ ਪਏ।
ਹਾਏ, ਸੂਟ ਤੇ ਮੈਂ ਤਾਂ ਲਿਆਈ ਆ ਕਿ ਮੈਂ ਆਪਣੇ ਹੱਥੀਂ ਇਹਨੂੰ ਦਵਾਂਗੀ। ਕਿੱਡੀ ਤੂੰ ਹੁਣ ਬਣਨ ਨਹੀਂ ਐ।
ਦੇਖ ਲਓ ਇਹਨਾਂ ਦਾ ਹਾਲ।
ਪਰ ਬਹੁਤੀ ਚਲਾਕੋ ਮੈਂ ਨਾ ਬਣ, ਦਵਾ ਦਵ ਚੱਲ ਗਈ ਸੂਟ ਲੈਣ, ਮੈਂ ਕਹੀ ਨਾ ਸ਼ਾਮਾਂ ਨੂੰ ਚੱਲਾਂਗੇ।
ਚਲਾ ਕੋ ਮਾਈ ਤੇ ਤੂੰ ਕੌਣ ਹੈ? ਹੈ ਆਹੋ, ਚਤਰਾਈਆਂ ਆਪਣੀਆਂ ਅੱਗੇ ਰੱਖੀਆਂ ਤੇ ਫਸਾ ਮੈਨੂੰ ਦਿੱਤਾ।
ਅੰਜੂ ਦੀਦੀ, ਮੇਰੀ ਗੱਲ ਸੁਣੋ, ਤੁਸੀਂ ਨਾ ਆਪਣਾ ਜਿਹੜਾ ਤਮਾਸ਼ਾ ਲਾਉਂਦੀਆਂ ਜੇ ਨਾ ਰੋਜ਼ ਦਾ, ਇਹ ਬਾਅਦ ਚ ਲਾ ਲਿਓ, ਤੇ ਮੇਰੇ ਕੋਲ ਇੰਨਾ ਟਾਈਮ ਨਹੀਂ, ਮੇਰੇ ਸੂਟ ਸੀਨ ਵਾਲੇ ਪਏ ਆ। ਇਹ ਨਹੀਂ ਕਿ ਜੇ ਤੁਸੀਂ ਪੰਜ ਸੂਟ ਵਾਲਾ ਲਿਫਾਫਾ ਚੁੱਕ ਲਈਆਂ ਤੇ ਮੇਰੇ ਕੋਲ ਸੂਟ ਹੈ ਨਹੀਂ, ਪੰਜਾਹ ਸੂਟ ਸੀਨ ਵਾਲੇ ਪਏ ਆ।
ਯਾਰ
ਮੈਂ ਸਿਰਫ ਤੁਹਾਡੇ ਸੂਟ ਤਾਂ ਸੀਨੀ ਸੀ ਕਿ ਮੈਂ ਤੁਹਾਡਾ ਮਾਣ ਰੱਖਦੀ ਸੀ ਕਿ ਪਹਿਲੀਆਂ ਕਸਟਮਰ ਮੇਰੀਆਂ ਤੁਸੀਂ ਹੀ, ਠੀਕ ਹੈ? ਤੁਸੀਂ ਰਾਤ ਵੀ ਕਹਿੰਦੀਆਂ ਨਾ, ਮੈਂ ਰਾਤ ਬਹਿ ਬਹਿ ਸੀਨੀ ਸੀ ਕਿ ਨਹੀਂ, ਇਹਨਾਂ ਨਾਲ ਮੇਰਾ ਵੱਖਰਾ
ਨਾ ਕਰ ਯਾਰ,
ਬਸ ਕਰੋ ਆਣਾ ਦੀਦੀ, ਨਾ ਨਾ
ਪਿਆਰ ਆ।
ਬਸ ਕਰ ਯਾਰ, ਗਲਤੀ ਹੋ ਗਈ
ਬੇਇੱਜ਼ਤੀ ਕਰੋ ਸਾਡੀ।
ਨਹੀਂ ਦੀਦੀ, ਉਹ ਕਾਹਦਾ ਆਪਣਾ ਹੁੰਦਾ ਜਿਹੜਾ ਘਰ ਘਰ ਜਾ ਕੇ ਗੱਲਾਂ ਕਰੇ?
ਯਾਰ।
ਦੱਸੋ, ਜੇ ਤੁਸੀਂ ਕੁਛ ਕਹਿਣਾ ਸੀ ਨਾ ਤੇ ਤੁਸੀਂ ਮੈਨੂੰ ਕਹਿ ਦਿੰਦੇ।
ਇੰਨੇ ਕੀਤੀਆਂ ਇੰਨੇ।
ਤੂੰ ਵੀ ਤੇ ਕਿਹਾ ਵਾ ਦਸ ਰੁਪਏ ਦਾ ਟਿਕਟ ਵਰਤਦੀ, ਪੰਜਾਹ ਰੁਪਏ ਦਾ ਨਹੀਂ ਵਰਤਦੀ ਹੈ। ਕਿੱਡੀ ਛੇਤੀ ਫੇਰਾ ਲਾ ਜਾਂਦੀ।
ਸੂੜਾ ਚੁੱਕ ਕੇ ਲਿਆਈ ਆ।
ਆ ਮੈਂ ਸੂਟ ਲਿਆਈ, ਪਰ ਇਹਦੇ ਕੰਤ ਲਿਆਈ ਆ।
ਟਿਕਣ ਲਿਆਉਂਦੇ ਤੁਹਾਡੇ ਭਾਜੀ, ਉਹਨਾਂ ਨੂੰ ਜਾ ਕੇ ਅੱਜ ਪੁੱਛਿਓ ਵੀ ਕਿੰਨੇ ਦਾ ਟਿਕਣ ਲਿਆਉਂਦੇ ਆ ਉਹ। ਮੇਰੇ ਕੋਲ ਨਾ ਪੁੱਛੋ, ਉਹਨਾਂ ਨੂੰ ਪੁੱਛੋ ਜਾ ਕੇ।
ਨਹੀਂ ਦੀਦੀ, ਸੌਰੀ।
ਸੌਰੀ, ਆਪਾਂ ਜਾ ਕੇ ਆਪ ਕਹਿ ਦਾਂਗੇ ਫਿਰ। ਲਾ ਗਲਤੀ ਹੋ ਗਈ ਯਾਰ, ਸੌਰੀ। ਤੂੰ ਹਮੇਸ਼ਾ ਤੇ ਸਾਡਾ ਸਾਥ ਦਿੱਤਾ ਹੈ। ਇਹ ਕਿਤੇ ਨਾ ਕਿਤੇ ਬੇਵਕੂਫੀ ਕਰ ਦਿੰਦੀ ਤੇ ਮੈਨੂੰ ਵੀ ਫਸਾ ਲੈਂਦੀ ਹੈ।
ਆ ਕਰਦੀ ਆ।
ਮੈਂ ਤਾਂ ਲੱਸੀ ਲੈ ਕੇ ਆਈ ਸੀ ਇਹਦੇ ਵੱਲ।
ਤੇ ਤੂੰ ਮੈਨੂੰ ਨਹੀਂ ਦੱਸ ਸਕੀ ਆਣ ਕੇ ਵੀ ਇਹ ਕਰਦੀ ਹੈ?
ਹਾਂ, ਤੂੰ ਵੱਡੀ ਐ ਮੇਰੇ ਤੋਂ ਤੇ ਇਹ ਵੀ ਵੱਡੀ ਹੈ।
ਇਹ ਮੈਨੂੰ ਗੱਲਾਂ ਚ ਲੱਲਣ ਦੀ ਆ।
ਪਹਿਲੇ ਤੇ ਮੇਰੀ ਤੂੰ ਹੀ ਸਹੇਲੀ ਸੀ, ਇਹ ਤੇ ਬਾਅਦ
ਆਹੋ, ਮੈਂ
ਤੁਹਾਨੂੰ ਤਾਂ
ਚ ਬਣੀ ਆ।
ਮੈਂ ਆ ਮੈਂ ਜਲੇਬੀ ਆ ਨਾ, ਤੂੰ ਵੀ ਚਾ ਕੇ ਫਸ ਜਾਂਦੀ ਆ।
ਤੁਹਾਨੂੰ ਤਾਂ ਪਤਾ ਹੀ ਹੈ ਕਿੰਨੀਆਂ ਗੱਲਾਂ ਕਰਦੀ, ਗੱਲਾਂ ਚ ਲੱਲਣ ਦੀ ਮੈਨੂੰ।
ਇਹ ਮੇਰੀ ਹੈ।
ਚੱਲ ਗਲਤੀ ਤੇ ਦੋਵਾਂ ਦੀ ਹੋਈ ਆ, ਮੇਰੀ ਆ।
ਹਾਂ, ਸੌਰੀ, ਸਾਡੇ ਸੂਟ ਸੀ ਦੇ ਨਾਲ ਮੈਂ ਪਰਸੋਂ ਆਪਣੇ ਪੇਕੇ ਆਣਾ, ਮੇਰੇ ਸੂਟ ਸੀ ਦੇ, ਸੂਟ ਸੀ ਦੇ।
ਸੌਰੀ। ਆਹ ਸੂਟ ਸੀ ਕੇ ਦੇਣੇ ਆ ਦੋ, ਮੈਂ ਵੀ ਰੱਖੇ ਕੱਢ ਕੇ, ਉਹ ਵੀ ਦਿੰਨੀ ਆ।
ਦੀਦੀ, ਅੱਗੇ ਮੈਂ ਕਦੀ ਮੋੜਿਆ ਤੁਹਾਨੂੰ? ਜਿੰਨੇ ਕਹੋਗੀਆਂ ਨਾ, ਮੈਂ ਰਾਤ ਬਹਿ ਬਹਿ ਕੇ ਸੀਉਂਗੀ।
ਚੱਲ ਨੀ ਕੰਨ ਫੜ।
ਬਸ ਸਾਡੇ ਪਿਆਰ 'ਚ ਕਦੀ ਫਿੱਕ ਨਹੀਂ ਪੈਣੀ ਚਾਹੀਦੀ।
ਸੌਰੀ।
ਸੌਰੀ।
ਪਤਾ ਕੀ ਗਲਤੀ ਸਾਡੀ ਹੈ? ਅਸੀਂ ਇਹ ਵੇਖ ਲਿਆ ਉਹਨੇ ਲੱਡੂ ਵੰਡੇ ਨੇ, ਅਸੀਂ ਇਹ ਨਹੀਂ ਵੇਖਿਆ ਉਹਨੇ ਸਾਨੂੰ ਕਿਉਂ ਨਹੀਂ ਯਾਦ ਕੀਤਾ।
ਹਾਂ, ਕਿਉਂ ਨਹੀਂ ਯਾਦ ਕੀਤਾ? ਅਸੀਂ ਵੇਟ ਹੀ ਨਹੀਂ ਕੀਤੀ।
ਗ਼ਲਤਫ਼ਹਿਮੀ, ਅਸੀਂ ਗ਼ਲਤਫ਼ਹਿਮੀ ਦੇ ਸ਼ਿਕਾਰ ਹੋ ਗਏ।
ਤੁਹਾਡੇ ਭਾਜੀ ਕਹਿੰਦੇ ਉਹਨਾਂ ਦੇ ਘਰ ਦੇ ਦੇ ਪਹਿਲੇ, ਮੈਂ ਕਿਹਾ ਨਹੀਂ ਉਹਨਾਂ ਦੇ ਘਰ, ਮੈਂ ਕਿਹਾ ਇੰਨੇ ਇੰਨੇ ਲੱਡੂ ਨਹੀਂ ਦੇਣੇ, ਸ਼ਾਮੀ ਮੇਰੇ ਨਾਲ ਬਾਜ਼ਾਰ ਚੱਲੋ, ਉਹਨਾਂ ਦੇ ਸਪੈਸ਼ਲੀ ਡੱਬੇ ਲਿਆਉਣੇ।
ਬਿਲਕੁਲ ਇਹੀ ਗੱਲ ਕਹਿ ਰਹੇ ਨੇ ਕਿ ਗ਼ਲਤਫ਼ਹਿਮੀ ਹੋ ਗਈ ਸਾਨੂੰ ਅਚਾਨਕ ਕਿ ਤੁਸੀਂ ਅਹ, ਵੇਖਦੇ ਹੋ ਲੋਕੀ ਕਿ ਫਲਾਣੀ ਦੇ ਘਰ ਜਾਣ ਦੀ, ਨਿਯੋਤਾ ਦੇ ਕੇ ਇਹਦੇ ਘਰ ਜਾਣ ਦੀ, ਕਿਸੇ ਇੱਕ ਘਰ ਅਗਰ ਨਹੀਂ ਨਾ ਗਏ ਤੁਹਾਡੇ ਨਾਲ ਵਰਤੋਂ ਹੈ, ਪਰ ਇਹਦਾ ਕਾਰਨ ਕੋਈ ਹੋਰ ਹੋ ਸਕਦਾ, ਖਾਸ ਕਾਰਨ ਕਿ ਪਤਾ ਨਹੀਂ ਸਾਡੇ ਲਈ ਕੁਝ ਸਪੈਸ਼ਲ ਕਰਨਾ ਹੈ।
ਹਾਂ, ਜੇ ਤੁਹਾਡੇ ਨਾਲ ਕੋਈ ਸਪੈਸ਼ਲ ਵਰਤੋ ਤੇ ਅਗਲਾ ਸਪੈਸ਼ਲ ਹੀ ਕਰੇਗਾ ਤੁਹਾਡੇ ਲਈ।
ਅਸੀਂ ਸਪੈਸ਼ਲ ਨਹੀਂ ਸੋਚਿਆ, ਅਸੀਂ ਘਟੀਆ ਸੋਚ ਸੋਚੀ ਕਿਉਂਕਿ ਸਾਨੂੰ ਹੋਈ ਗ਼ਲਤਫ਼ਹਿਮੀ। ਰਿਸ਼ਤਿਆਂ 'ਚ ਗ਼ਲਤਫ਼ਹਿਮੀ ਬਹੁਤ ਮਾੜੀ ਹੈ, ਜ਼ਹਿਰ ਪੈਦਾ ਹੋ ਜਾਂਦਾ ਹੈ। ਉਹ ਜ਼ਹਿਰ ਅਸੀਂ ਪੈਦਾ ਕਰ ਲਿਆ, ਪੱਕੀਆਂ ਸਹੇਲੀਆਂ ਇੱਕ ਗ਼ਲਤਫ਼ਹਿਮੀ ਦੀ ਸ਼ਿਕਾਰ ਹੋ ਗਈਆਂ।
ਚਲੋ ਜੇ ਸਾਨੂੰ ਗਲਤ ਫਹਿਮੀ ਹੋਈ ਸੀ ਨਾ, ਸਾਨੂੰ ਆਪਸ 'ਚ ਬਹਿ ਕੇ ਨਾ ਇਸ ਤਰ੍ਹਾਂ ਚੁਗਲੀਆਂ ਨਹੀਂ ਕਰਨੀਆਂ ਚਾਹੀਦੀਆਂ ਸੀ। ਜਾ ਕੇ ਦੀਦੀ ਨਾਲ ਗੁੱਸਾ ਕਰਦੇ ਕਿ ਦੀਦੀ ਕੀ ਗੱਲ ਸਾਡਾ ਮੂੰਹ ਮਿੱਠਾ ਕਿਉਂ ਨਹੀਂ ਕਰਾਇਆ, ਕਲੀਅਰ ਕਰਦੇ।
ਕਦੀ ਵੀ ਕਿਸੇ ਵੀ ਕਹਿੰਦੇ ਨੇ ਕਦੀ ਵੀ ਕਿਸੇ ਰਿਸ਼ਤੇ ਨਾਲ ਤੁਹਾਡੀ ਟੁੱਟ ਜੇ ਨਾ, ਰੱਬ ਨਾ ਕਰੇ ਟੁੱਟ ਜੇ, ਤੇ ਕਦੀ ਵੀ ਉਹਦਾ ਅਤੀਤ ਫੋਲ ਫੋਲ ਕੇ ਕਿਸੇ ਨੂੰ ਦੱਸਿਓ ਨਾ। ਸਮਾਂ ਪੈਂਦੇ ਪਤਾ ਨਹੀਂ ਫੇਰ ਉਹਦੀ ਕਿਵੇਂ ਲੋੜ ਪੈ ਜਾਂਦੀ ਹੈ। ਅਸੀਂ ਕੀ ਕਰਦੇ ਹਾਂ ਅਸੀਂ ਕੀ ਕਰਦੇ ਹਾਂ, ਅੱਜ ਇਹਦੇ ਨਾਲ ਟੁੱਟ ਗਈ, ਸਾਰੀ ਦੁਨੀਆ ਨਾਲ ਇਹਦਾ ਢੋਲ ਵਜਾਵਾਂਗੇ, ਉਹਦੀ ਟੁੱਟ ਗਈ ਉਹਦਾ ਢੋਲ ਵਜਾਵਾਂਗੇ।
ਜਿਵੇਂ ਸਾਨੂੰ ਪੈ ਗਈ ਹੁਣੇ ਫੇਰ।
ਆਹ ਕੰਮ ਤਾਂ ਕਦੀ ਨਾ ਕਰੋ, ਸਮੇਂ ਦਾ ਕੋਈ ਪਤਾ ਨਹੀਂ।
ਉਹ ਬੰਦਾ ਕਾਹਦਾ ਜਿਹੜੀ ਗੱਲ ਸੁਣ ਕੇ ਕਿਸੇ ਦੀ ਤਾਂ ਸਾਰੀ ਕਲੋਨੀ ਮਹੱਲੇ 'ਚ ਭੰਡੀ ਕਰਦੇ, ਪਿੱਛੇ ਰਹਿ ਕੇ ਗਿਆ।
ਸੋ ਵੀਡੀਓ ਬੜੀ ਪਿਆਰੀ ਹੈ, ਇਹਦੇ ਵਿੱਚ ਮੈਸੇਜ ਬਹੁਤ ਵਧੀਆ ਹੈਗਾ। ਸ਼ੰਮੀ ਮੈਡਮ ਦਾ ਗਲਾ ਖਰਾਬ ਹੋਇਆ, ਕੀਮੋ ਲਵਾ ਕੇ ਆਏ, ਦਵਾਈਆਂ ਅਜੇ ਤੱਕ ਹੱਥ ਤੇ ਵੇਖੋ ਨਜ਼ਰ ਆਉਂਦੀਆਂ, ਕੋਟਨ ਲੱਗਿਆ ਹੋਇਆ ਵਿਚਾਰੇ, ਫਿਰ ਵੀ ਕਹਿੰਦੇ ਮੈਂ ਵੀਡੀਓ ਪਾਣੀ ਹੈ। ਸੋ ਸ਼ੰਮੀ ਢਿੱਲੋਂ ਦੇ ਵਿੱਚ ਬੜਾ ਪਿਆਰਾ ਦੋ ਦੂਜਾ ਵਿਆਹ ਦੂਜਾ ਵਿਆਹ ਚੱਲ ਰਿਹਾ ਵੀਡੀਓ। ਸੋ ਉਹਨੂੰ ਦੇਖੋ, ਪਿਆਰ ਦਿਓ ਵੀਡੀਓ ਨੂੰ। ਔਰ ਵਿਮਲ ਸ਼ੰਮੀ ਵਿੱਚ ਜਿਹੜੀ ਅਹ ਨਵ ਸ਼ੰਮੀ ਚ ਜਿਹੜੀ ਤੁਸੀਂ ਵੇਖਣ ਦੇ ਹੋ ਤਾਂ ਤੁਹਾਨੂੰ ਸਾਰਿਆਂ ਨੂੰ ਵੈਸੇ ਵੀ ਕਮਲੇ ਜੇ ਇਹਦੀ ਸੇਵਕ ਦੀ ਪਸੰਦ ਆ ਰਹੀ ਹੈ। ਹੁਣ ਇਹ ਵਿਮਲ ਸ਼ੰਮੀ ਚੈਨਲ ਮੈਡਮ,
ਹਾਂਜੀ, ਇਹ ਵੀ ਮੈਂ
ਵੀ ਸ਼ਮੀ
ਹਾਂਜੀ, ਇਹਨੂੰ ਵੀ ਪਿਆਰ ਦਿਓ।
ਸ਼ੰਮੀ ਤੇ ਪਏਗੀ।
ਤੁਹਾਡੇ ਪਿਆਰ ਦੀ, ਤੁਹਾਡੇ ਸਾਥ ਦੀ, ਸਤਿਕਾਰ ਦੀ ਬਹੁਤ ਬਹੁਤ ਸਾਨੂੰ ਲੋੜ ਹੈ।
ਜਿਹੜੀਆਂ ਭੈਣਾਂ ਕਿਚਨ 'ਚ ਕੰਮ ਕਰਦੀਆਂ ਨੇ ਉਹ ਮੋਬਾਈਲ ਕਿਚਨ 'ਚ ਰੱਖ ਲਿਆ ਕਰੋ ਵੀਡੀਓ ਲਾ ਕੇ, ਤੇ ਨਾਲ ਨਾਲ ਇੰਜੋਇਮੈਂਟ ਕੀਤੀ ਸਟੋਰੀ ਦੀ, ਨਾਲ ਨਾਲ ਰੋਟੀਆਂ ਬਣਾਏਂਗੇ।
ਹਾਂ, ਕੰਮ ਵੀ ਆਪਣਾ ਨਾਲ ਨਾਲ ਕਰਨਾ।
ਔਰ ਸਿੰਪਲ ਜੀ ਗੱਲ, ਮੈਂ ਤੇ ਸਾਡਾ ਬਾਥਰੂਮ ਕਾਫੀ ਵੱਡਾ ਨਾ, ਤੇ ਕੱਪੜੇ ਧੋਣ ਦੀ ਮਸ਼ੀਨ ਲਾਣੀ, ਮੈਂ ਤਾਂ ਸਾਈਡ ਤੇ ਇੱਕ ਜਗ੍ਹਾ ਰੱਖ ਲੈਂਦੀ ਟਾਵਲ ਰੱਖ ਕੇ, ਮੈਂ ਨਾਲ ਨਾਲ ਕੱਪੜੇ ਧੋਂਦੀ ਆ, ਨਾਲ ਨਾਲ ਮੈਂ ਸਾਰੀ ਵੀਡੀਓਜ਼ ਦੇਖ ਲੈਂਦੀ ਆ। ਸੋ ਆਪਣਾ ਪਿਆਰ ਬਣਾਈ ਰੱਖਣਾ, ਸਾਥ ਬਣਾਈ ਰੱਖਣਾ।
ਕੁਛ ਨਾ ਕੁਛ ਲੱਭਦਾ ਹੀ ਆ ਵੀਡੀਓ 'ਚੋਂ, ਕੋਈ ਨਾ ਕੋਈ ਮੈਸੇਜ ਜੋ ਕਿ ਸਾਡੇ ਦਿਲ 'ਚ ਘਰ ਕਰ ਜਾਂਦਾ।
ਬਿਲਕੁਲ ਬਿਲਕੁਲ ਬਿਲਕੁਲ, ਅਸੀਂ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਅਸੀਂ ਸਾਰੇ ਗਲਤ ਹੈਗੇ ਕਿਸੇ ਨਾ ਜਗ੍ਹਾ ਤੇ, ਰਿਸ਼ਤੇ ਨਾਤਿਆਂ 'ਚ। ਸਾਨੂੰ ਆਪਣੀਆਂ ਗਲਤੀਆਂ ਆਪ ਇਸ ਵੀਡੀਓ ਰਾਹੀਂ ਨਾ ਨਜ਼ਰ ਆ ਜਾਂਦੀਆਂ।
ਕਹਿੰਦੇ ਆ ਨਾ ਜਦ ਕੋਈ ਇਨਸਾਨ ਸਾਡੇ ਨਾਲ ਕੋਈ ਗੱਲ ਕਰਕੇ ਜਾਂਦਾ ਵਾ, ਜੇ ਅਸੀਂ ਉਹਦੇ ਓਪੋਜ਼ਿਟ ਚੱਲਦੇ ਹੋਈਏ ਨਾ, ਅਸੀਂ ਉਹ ਜਦੋਂ ਚੱਲ ਜਾਂਦਾ ਨਾ ਸਾਨੂੰ ਗੱਲ ਕਹਿ ਕੇ, ਅਸੀਂ ਉਹਦੀ ਗੱਲ ਨੂੰ ਜ਼ਰੂਰ ਸੋਚਦੇ ਆ ਕਿ ਇਹ ਕੀ ਕਹਿ ਕੇ ਗਿਆ ਹੈ, ਇਹ ਤੇ ਇਦਾਂ ਕਰਦਾ, ਪਰ ਯਾਰ ਮੈਂ ਆਪਣੇ ਦਿਲ ਤੋਂ ਪੁੱਛਿਆ ਮੈਂ ਤੇ ਇਦਾਂ ਕਰਨੀ ਆ। ਕਿਤੇ ਨਾ ਕਿਤੇ ਅਸੀਂ ਉਹਦੇ ਮਗਰ ਲੱਗਦੇ ਆ, ਉਹਦੀ ਗੱਲ ਨੂੰ ਸੋਚਦੇ ਆ, ਫਿਰ ਆਪਣੇ ਆਪ ਨੂੰ ਸਵਾਰਨ ਦੀ ਕੋਸ਼ਿਸ਼ ਕਰਦੇ ਆ। ਇਹ ਚੀਜ਼ ਪੱਕੀ ਆ, ਮੇਰੇ ਨਾਲ ਤਾਂ ਹਮੇਸ਼ਾ ਹੁੰਦੀ ਆ ਤੇ ਮੈਨੂੰ ਵੀ ਆਸ ਹੈ ਕਿ ਤੁਹਾਡੇ ਨਾਲ ਵੀ ਹੁੰਦੀ ਹੋਊਗੀ ਇਹ।
ਪੱਕੀ ਹੈ, ਜ਼ਰੂਰ ਹੁੰਦੀ ਹੈ ਜੀ।
ਸੋ ਵੀਡੀਓ ਅੱਛੀ ਲੱਗੇਗੀ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ ਔਰ ਸਬਸਕ੍ਰਾਈਬ ਚੈਨਲ ਕਰਨਾ ਨਾ ਭੁੱਲਣਾ। ਸਬਸਕ੍ਰਾਈਬ ਚੈਨਲ ਦੇ ਨਾਲ ਇੱਕ ਛੋਟੀ ਜੀ ਬੈਲ ਲੱਗੀ ਹੈ, ਉਹ ਜ਼ਰੂਰ ਕਰਨਾ।
ਬੈਲ ਵੀ ਗਿਆ, ਉਹ ਵੀ ਵਜਾ ਦਿਓ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਜੀ।